ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਡਾਕਟਰ ਸਾਹਿਬ ਜੈ ਹਿੰਦ ਜੀ।
ਜੈ ਹਿੰਦ ਜੀ, ਮਿੱਠਾ ਸਿੰਘ ਜੀ, ਜੈ ਹਿੰਦ। ਕੀ ਹਾਲ ਜੀ?
ਕੀ ਹਾਲ ਚਾਲ ਹੈ? ਬਹੁਤ ਵਧੀਆ, ਬਹੁਤ ਵਧੀਆ। ਡਾਕਟਰ ਸਾਹਿਬ ਆਏ ਆ, ਹੈਂ, ਇਹਨਾਂ ਨਾਲ ਜਾਣ ਪਛਾਣਾ ਕਰਾਓ, ਫਿਰ ਤੁਹਾਡੇ ਨਾਲ ਕਰਦੇ ਹਾਂ ਗੱਲ ਸਾਰੀ।
ਹਾਂਜੀ, ਹਾਂ, ਉਹ ਤੁਹਾਡਾ ਭਲਾ ਹੋ ਜੇ। ਮਿੱਠਾ ਸਿੰਘ ਜੀ, ਤੁਸੀਂ ਡਿਊਟੀ ਲਾਈ ਤੇ ਅਸੀਂ ਫੇਰ ਡਾਕਟਰ ਹੀਰਾ ਸਿੰਘ ਹੀਰੇ ਡਾਕਟਰ ਹੀਰਾ ਸਿੰਘ ਜੋ ਸਾਡੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਸਬਜ਼ੀਆਂ ਵਿਭਾਗ ਆ ਨਾ, ਉਹਦੇ ਵਿੱਚ ਡਾਕਟਰ ਸਾਹਿਬ ਸੇਵਾ ਨਿਭਾ ਰਹੇ ਨੇ।
ਹੀਰੇ ਹੀਰੇ ਜੀ ਜੀ ਜੀ, ਕਿਆ ਬਾਤ। ਜੀ ਆਇਆਂ ਨੂੰ doctor ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਜੀ, thank you, ਬਹੁਤ ਬਹੁਤ ਸ਼ੁਕਰੀਆ ਜੀ।
ਹੂੰ
ਹੁਣ ਆਈਏ ਇੱਕ ਹੋਰ ਮੂਲ ਮੁੱਦੇ ਤੇ।
ਹੂੰ
ਵਧਾਈਆਂ ਅੱਜ।
ਓ ਵਾਹ ਵਾਹ, ਤੁਹਾਨੂੰ ਵਧਾਈਆਂ ਮਿੱਠਾ ਸਿੰਘ ਜੀ, ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਤੇ ਬਹੁਤ ਬਹੁਤ ਵਧਾਈਆਂ ਤੁਹਾਨੂੰ ਵੀ ਤੇ ਸਾਰੇ ਦਰਸ਼ਕਾਂ ਨੂੰ ਬਹੁਤ ਵਧਾਈਆਂ,
ਜੀ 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 ਜੀ, ਬਹੁਤ ਬਹੁਤ ਜੀ, ਜਿੱਥੇ ਜੀ ਪੂਰੀ ਖਲਕਤ ਨੂੰ ਬਹੁਤ ਬਹੁਤ ਵਧਾਈਆਂ ਜੀ।
ਬਹੁਤ ਵਧਾਈਆਂ।
ਦੇਖੋ, ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਅੱਜ ਸਮੁੱਚੀ ਦੁਨੀਆ ਦੇ ਵਿੱਚ ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ।
ਹੂੰ
ਪਿਛਲੇ ਕਾਫੀ ਦਿਨਾਂ ਤੋਂ ਨਗਰ ਕੀਰਤਨ ਨਿਕਲ ਰਹੇ ਸੀ, ਲੋਕੀ ਪ੍ਰਭਾਤ ਫੇਰੀਆਂ ਨਿਕਲ ਰਹੀਆਂ ਸੀ।
ਹਾਂਜੀ, ਪ੍ਰਭਾਤ ਫੇਰੀਆਂ, ਨਗਰ ਕੀਰਤਨ ਨਿਕਲ ਰਹੇ ਜੀ। ਹਾਂ,
ਇਹ ਦਿਹਾੜੇ ਨਾ ਕਿਸਮਤ ਨਾਲ ਹੀ ਵੇਖੇ ਜਾਂਦੇ ਆ, ਹੈ ਨਾ।
ਬਿਲਕੁਲ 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 ਬਿਲਕੁਲ।
ਜਿੱਥੇ ਤੱਕ ਦੇਖੋ ਗੱਲ ਕਰੀਏ, ਅਸੀਂ ਉਹ ਪਿਛਲੀ ਵਾਰੀ ਵੀ ਗੱਲ ਕੀਤੀ ਸੀ ਕਿਰਤ ਦੀ, ਹੱਥੀਂ ਕਿਰਤ ਦੀ, ਤੇ ਇਹ ਮੂਲ ਮੰਤਰ ਸਾਨੂੰ ਉਹਨਾਂ ਨੇ ਦਿੱਤਾ,
ਹਾਂ ਹਾਂ, ਬਿਲਕੁਲ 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 ਜੀ। ਕਿਰਤ ਕਰੋ, ਵੰਡ ਛਕੋ ਤੇ
ਨਾਮ ਜਪ।
ਨਾਮ ਜਪ।
ਨਾਮ ਜਪੋ।
ਆ ਦੇਖੋ, ਬਿਲਕੁਲ ਉਹਨਾਂ ਨੇ
ਬਿਲਕੁਲ ਬਿਲਕੁਲ ਬਿਲਕੁਲ। ਦੇਖੋ ਮਿੱਠਾ ਸਿੰਘ ਜੀ, ਤੁਸੀਂ ਤਾਂ ਕਿਰਤ ਦੀ ਗੱਲ ਜਿਹੜੀ ਆ ਉਹ ਕਰਦੇ ਰਹਿੰਦੇ ਜੀ।
ਜੀ ਜੀ
ਹਰ ਜਿਹੜਾ ਖੇਤੀਬਾੜੀ ਦਾ ਪ੍ਰੋਗਰਾਮ ਹੁੰਦਾ ਸਾਡਾ ਮੇਰਾ ਪਿੰਡ ਮੇਰੇ ਖੇਤ ਦੇ ਵਿੱਚ, ਆਪਾਂ ਕਿਰਤ ਦੀ ਗੱਲ ਜ਼ਰੂਰ ਕਰੀਏ।
ਦੇਖੋ ਗੱਲ ਇਹ ਹੈ ਜੀ, ਉਹਨਾਂ ਦੀ ਗੱਲ ਵੱਡੀ ਨਹੀਂ ਕਰਨੀ ਤੇ ਹੋਰ ਕਿਹਦੀ ਕਰਨੀ ਹੈ?
ਹਾਂ, ਜਿਹੜੇ ਉਹ ਫਲਸਫਾ ਦੇ ਗਏ ਨੇ ਸਾਨੂੰ ਉਹਨਾਂ ਦਾ ਤੇ ਗੱਲ ਹੀ ਉਹਨਾਂ ਦੀ ਬਣ।
ਅਸੀਂ ਉਹਨਾਂ ਦੇ ਜਾਏ ਹਾਂ। ਜੀ ਜੀ, ਉਹਨਾਂ ਦਾ ਫਲਸਫਾ ਤੇ ਦੇਖੋ ਗੱਲ ਇਹ ਹੈ, ਜੇ ਗੱਲ ਕਰੀਏ ਤੇ ਉਹਨਾਂ ਦੇ ਇੱਕ ਇੱਕ ਲਫ਼ਜ਼ ਦੀ ਕੀਮਤ।
ਹੂੰ ਆਹ
ਏਕੋ ਸਿਮਰੀਏ ਨਾਨਕਾ ਜੋ ਜਲ ਥਲ ਰਹਾ ਸਮਾਏ, ਦੂਜਾ ਕੋਈ ਨਾ ਸਿਮਰੀਏ ਜੋ ਜੰਮੇ ਤੇ ਮਰ ਜਾਏ।
ਆਹ ਜਾਏ।
ਹੈ ਨਾ? ਉਹਨਾਂ ਦੇ ਮਨ ਹਾਲੀ ਕਿਰਸਾਨੀ ਕਰਨੀ, ਸਰਮੂ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਪੇਸ।
ਬਿਲਕੁਲ ਜੀ। ਹੂੰ ਇਹ ਬਿਲਕੁਲ ਜੀ, ਬਿਲਕੁਲ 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 ਬਿਲਕੁਲ।
ਕਿੱਥੇ ਕਿੱਥੇ ਉਹਨਾਂ ਦੀ ਗੱਲ ਕਰੀਏ, ਹੈ ਨਾ? ਉਹਨਾਂ ਦਾ ਤੇ ਉਹਨਾਂ ਨੇ ਸਾਨੂੰ ਜੋ ਇੱਕ ਪੂਰਨੇ ਪਾ ਤੇ, ਅਸੀਂ ਜੇ ਉਹਨਾਂ ਤੇ ਚੱਲਣ ਦੀ ਕੋਸ਼ਿਸ਼ ਵੀ ਕਰੀਏ ਨਾ, ਤੇ ਸਾਡਾ ਜੀਵਨ ਸਫਲ ਆ।
ਹੂੰ ਹਾਂ, ਸਫਲ ਆ ਜੀ, ਬਿਲਕੁਲ ਬਿਲਕੁਲ।
ਉਹਨਾਂ ਨੇ ਊਚ ਨੀਚ ਜਾਤ ਪਾਤ ਕੋਈ ਫਰਕ ਨਹੀਂ,
ਨਾ ਜੀ ਨਾ, ਨਾ, ਸਾਰੇ ਧਰਮ ਬਰਾਬਰ
ਮਨੁੱਖਤਾ ਦਾ ਧਰਮ ਜਿਹੜਾ ਸਭ ਤੋਂ ਵੱਡਾ ਧਰਮ ਹੁੰਦਾ ਹੈ ਨਾ, ਮਨੁੱਖ।
ਧਰਮ, ਬਿਲਕੁਲ, ਸਭ ਤੋਂ ਵੱਡਾ ਮਨੁੱਖ।
ਦੇਖੋ ਗੱਲ ਇਹ ਹੁੰਦੀ ਹੈ ਕਿ ਅਸੀਂ ਲੋਕ ਦੇਖੋ ਗੁਰਦੁਆਰਾ ਸਾਹਿਬ ਜਾਂਦੇ ਹਾਂ, ਸੀਸ ਨਿਵਾਉਂਦੇ ਹਾਂ, ਇਹਨਾਂ ਦੀ ਕਈ ਜਿਹੜੀ ਬਾਣੀ ਹੈ ਜਿਹਨੂੰ ਅਸੀਂ ਗੁਰਮੁਖੀ, ਗੁਰੂਆਂ ਦੇ ਮੁਖ ਚੋਂ ਨਿਕਲੀ ਹੈ ਨਾ, ਉਹ ਅਸੀਂ ਸਰਵਣ ਕਰਦੇ ਹਾਂ ਔਰ ਉਹਦਾ ਅਰਥ ਸਮਝ ਕੇ ਉਹਦੇ ਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ, ਤੇ ਫਿਰ ਸਾਡਾ ਜੀਵਨ ਜਿਹੜਾ ਨਾ ਸਫਲ ਹੁੰਦਾ।
ਹੂੰ ਹੂੰ ਨਿਕਲੀ ਬਾਣੀ ਜਿਹੜੀ ਹੈ, ਹਾਂਜੀ। ਹੂੰ ਹੂੰ ਉਹ ਹੂੰ
ਔਰ ਜਿੱਥੋਂ ਤੱਕ ਕਿਰਤ ਦੀ ਗੱਲ ਹੈ, ਇਹਦੀਆਂ ਵਿੱਚ ਕੋਈ ਦੋ ਰਾਵਾਂ ਨਹੀਂ ਵੀ ਹੱਥੀਂ ਕਿਰਤ ਕਰਨ ਦਾ ਰੁਝਾਨ ਪੈਦਾ ਕਰਾਂਗੇ ਤੇ ਹਰ ਪੱਖੋਂ ਸੁਖੀ ਰਵਾਂਗੇ,
ਹੂੰ ਹੂੰ ਸੁਖੀ ਰਵਾਂਗੇ ਜੀ, ਬਿਲਕੁਲ ਬਿਲਕੁਲ, ਹਰ ਪੱਖੋਂ, ਬਿਲਕੁਲ,
ਹਰ ਪੱਖੋਂ, ਪਰਿਵਾਰਕ ਪੱਖੋਂ, ਕੰਮ ਪੱਖੋਂ, ਸਿਹਤ ਪੱਖੋਂ, ਹੈ ਨਾ।
ਸਿਹਤ ਪੱਖੋਂ ਜੀ, ਹਾਂ। ਹੂੰ
ਤੇ ਦੇਖੋ ਗੱਲ ਇਹ ਹੁੰਦੀ ਹੈ ਜੀ, ਬੰਦੇ ਦਾ ਦਿਮਾਗ ਤੇ ਸਾਰਿਆਂ 'ਚ ਇੱਕੋ ਜਿਹਾ ਹੁੰਦਾ, ਉਹ ਕੰਮ ਤਾਂ ਹੀ ਕਰੇਗਾ।
ਹੂੰ
ਕਹਿੰਦੇ ਨਾ ਚੰਗੀ ਸਿਹਤ 'ਚ ਚੰਗੇ ਦਿਮਾਗ ਦਾ ਵਾਸਾ ਹੁੰਦਾ,
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਤੇ ਚੰਗੀ ਸਿਹਤ ਤਾਂ ਹੀ ਰਹਿੰਦੀ ਹੈ ਵੀ ਜੇ ਅਸੀਂ ਉਹ ਸੱਚੇ ਪਾਤਸ਼ਾਹ ਦੇ ਮੂਲ ਮੰਤਰ ਤੇ ਚੱਲਾਂਗੇ ਵੀ ਕਿਰਤ ਕਰਾਂਗੇ।
ਹੂੰ ਹਾਂ, ਮਾਲਕ ਦੀ ਰਜ਼ਾ ਦੇ ਵਿੱਚ ਰਵਾਂਗੇ ਤੇ ਸਾਰਾ ਕੁਝ ਜਿਹੜਾ ਉਹ ਠੀਕ ਰਹਿਣਾ।
ਜਾਂ ਬਿਲਕੁਲ ਰਹੀ, ਬਿਲਕੁਲ ਜੀ, ਜਿਉਂ ਹੁਕਮ ਇਲਾਹੀ ਉਹਦੇ ਰਜ਼ਾ ਦੇ ਵਿੱਚ ਚੱਲਾਂਗੇ ਤੇ ਸਾਰਾ ਕੁਝ ਹੀ ਠੀਕ ਰਹਿਣਾ, ਨਹੀਂ ਤੇ ਫਿਰ ਦੇਖੋ ਦੁਨੀਆਦਾਰੀ ਤੇ ਲਾਲਚ 'ਚ ਹੀ ਮਰੀ ਜਾਂਦੀ ਹੈ।
ਹੂੰ ਹੂੰ ਆਹ ਕੀਤੀ ਗੱਲ ਤੁਸੀਂ ਮਿੱਠਾ ਸਿੰਘ ਜੀ। ਗੱਲ ਇਹ ਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਉਪਦੇਸ਼ ਨੇ ਨਾ ਜਿਨ੍ਹਾਂ ਨੇ ਉਹਨਾਂ ਨੇ ਜਿਹੜੇ ਲੋਕ ਉਹਨਾਂ ਦੇ ਲੜ ਲੱਗੇ ਨੇ ਉਹ ਬਹੁਤ ਸੁੱਖ ਹੀ ਸੁੱਖ ਜੀਵਨ ਹੰਢਾ ਰਹੇ
ਜੀ ਜੀ, ਜੀ, ਹੰਢਾ ਰਹੇ ਉਹਨਾਂ ਨੇ ਜਿਹੜਾ ਪਾਠ ਹੀ ਸਾਨੂੰ ਜਿਹੜਾ ਉਹ ਪੜ੍ਹਾਇਆ, ਇਹੋ ਹੀ ਪੜ੍ਹਾਇਆ ਸਾਨੂੰ, ਹੈ ਨਾ।
ਆਹ ਬਿਲਕੁਲ ਬਿਲਕੁਲ,
ਹਾਂ, ਤੇ ਇਹ ਤੇ ਬਾਬਾ ਜੀ ਦੀ ਗੱਲਬਾਤ ਗਈ ਹੋ, ਹੁਣ ਡਾਕਟਰ ਸਾਹਿਬ ਆਏ ਆ ਤੇ ਡਾਕਟਰ ਸਾਹਿਬ ਨਾਲ ਕਰਦੇ ਆ ਗੱਲਬਾਤ।
ਹਾਂਜੀ। ਹੂੰ ਘੀਰਿਆਂ ਵਰਗੀਆਂ ਗੱਲਾਂ ਕਰਨੀਆਂ।
ਦੇਖੋ ਜਦੋਂ ਅਸੀਂ ਕਿਰਤ ਦੀ ਗੱਲ ਕਰਦੇ ਹਾਂ ਤੇ ਖੇਤੀਬਾੜੀ ਦੀ ਗੱਲ ਹੁੰਦੀ ਹੈ, ਹੈ ਨਾ, ਕਿਉਂਕਿ ਖੇਤੀਬਾੜੀ ਜਿਹੜਾ ਉਹ ਅਸੀਂ ਕਰਦੇ ਹਾਂ, ਸਾਨੂੰ ਪੁਰਖਾਂ ਤੋਂ ਮਿਲੀ ਹੋਈ ਹੈ, ਹੈ ਨਾ।
ਖੇਤੀਬਾੜੀ ਦੀ ਗੱਲ ਕਰਦੇ ਹਾਂ, ਬਿਲਕੁਲ। ਹੂੰ ਹੂੰ
ਔਰ ਪੰਜਾਬ ਸਾਡਾ ਵੈਸੇ ਵੀ ਖੇਤੀ ਪ੍ਰਧਾਨ ਸੂਬਾ ਹੈ, ਤੇ ਉਹਨਾਂ ਦੇ ਵਿੱਚ ਨਾ ਜਿਵੇਂ ਤੁਸੀਂ ਦੱਸਿਆ ਵੀ ਇਹ ਸਬਜ਼ੀਆਂ ਦੇ ਮਾਹਰ ਨੇ, ਤੇ ਫਿਰ ਸਬਜ਼ੀਆਂ ਦੀ ਹੀ ਗੱਲ ਕਰਨੀ ਇਹਨਾਂ ਨਾਲ ਬਣਦੀ ਹੈ।
ਹਾਂਜੀ, ਮਾਹਰ ਹੈ। ਹੂੰ ਬਿਲਕੁਲ,
ਇਹਨਾਂ ਨਾਲ ਅੱਜ ਅਸੀਂ ਗੱਲ ਕਰਦੇ ਹਾਂ ਵੀ ਪੱਤੇਦਾਰ ਸਬਜ਼ੀਆਂ ਦੀ ਸਫਲ ਕਾਸ਼ਤ।
ਹਾਂਜੀ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਨੂੰ ਅੱਜ ਦੇ ਇਸ ਵਿਸ਼ੇ ਤੇ ਕਿਸੇ ਤਰ੍ਹਾਂ ਦਾ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ, ਸਾਨੂੰ ਤੁਸੀਂ ਟੈਲੀਫੋਨ ਕਰ ਸਕਦੇ ਹੋ। ਸਾਡਾ ਟੈਲੀਫੋਨ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ। ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ, ਸਵਾਲ ਪੁੱਛੋ, ਡਾਕਟਰ ਹੀਰਾ ਸਿੰਘ ਜੀ ਬੈਠੇ ਨੇ, ਤੁਹਾਡੇ ਸਵਾਲ ਦਾ ਜਵਾਬ ਦੇਣਗੇ। ਡਾਕਟਰ ਸਾਹਿਬ ਜੀ, ਪੱਤੇਦਾਰ ਸਬਜ਼ੀਆਂ ਦੀ ਗੱਲ ਤੇ ਤੁਹਾਡੇ ਨਾਲ ਵਿਸਤਾਰ ਨਾਲ ਕਰਨੀ ਹੈ।
ਜੀ।
ਸਭ ਤੋਂ ਪਹਿਲੇ ਥੋੜ੍ਹੇ ਜਿਹੇ ਲਫ਼ਜ਼ਾਂ 'ਚ ਸਾਨੂੰ ਇਹ ਦੱਸ ਛੱਡੋ ਵੀ ਸਬਜ਼ੀਆਂ ਦੀ ਸਾਡੀ ਸਿਹਤ ਲਈ, ਸਾਡੇ ਜੀਵਨ ਲਈ ਕੀ ਮਹੱਤਤਾ ਹੈ?
ਮਿੱਠਾ ਸਿੰਘ ਜੀ, ਸਬਜ਼ੀਆਂ ਸਾਡੀ ਖੁਰਾਕ ਦਾ ਇੱਕ ਅਨਿੱਖੜਵਾਂ ਅੰਗ ਨੇ, ਜੋ ਸਾਡੀ ਸੱਭਿਅਤਾ ਦਾ ਵੀ ਹਿੱਸਾ ਨੇ, ਸਾਡੇ ਖਾਣ ਪੀਣ ਦਾ ਜੋ ਮੁੱਖ ਸਾਡੀ ਜੋ ਸਰੀਰ ਨੂੰ ਚਾਹੀਦੇ ਤੱਤ, ਉਹਦਾ ਮੁੱਖ ਤੇ ਸਸਤਾ ਸਾਧਨ ਨੇ।
ਜੀ।
ਔਰ ਸਬਜ਼ੀਆਂ ਸਾਡੀਆਂ ਮੁੱਢ ਕਦੀਮ ਤੋਂ, ਅਸੀਂ ਕਦੋਂ ਦਾ ਦਾਦੇ ਪੁਰਖਿਆਂ ਤੋਂ ਸਬਜ਼ੀਆਂ ਸਾਡੀਆਂ ਸਾਡੀ ਖੁਰਾਕ ਦਾ ਹਿੱਸਾ ਨੇ।
ਜੀ ਜੀ।
ਇਹਨਾਂ ਦੇ ਵਿੱਚ ਬਹੁਤ ਸਾਰੇ ਤੱਤ ਇਹੋ ਜਿਹੇ ਆ ਜੋ ਕੁਦਰਤ ਨੇ ਸਾਨੂੰ ਇੱਕ ਵਰਦਾਨ ਵਜੋਂ ਦਿੱਤੇ ਹੋਏ ਆ।
ਜੀ ਜੀ।
ਔਰ ਇਹ ਇਹਨਾਂ ਦੇ ਸਾਡੀ ਬਹੁਤ ਸਾਰੇ ਤੱਤ ਇਹੋ ਜਿਹੇ ਆ ਜੋ ਸਾਨੂੰ ਕਿਤੋਂ ਹੋਰ ਨਹੀਂ ਮਿਲਦੇ, ਪਰ ਸਬਜ਼ੀਆਂ ਚੋਂ ਹੀ ਮਿਲਦੇ ਆ।
ਮਿਲਦੇ ਆ,
ਹੂੰ
ਹਾਂਜੀ, ਇਸ ਕਰਕੇ ਇਹ ਸਾਡੀ ਸਿਹਤ ਤੇ ਰੋਜ਼ਮੱਰਾ ਦੀ ਕੰਮਕਾਰ ਲਈ, ਊਰਜਾ ਲਈ ਬਹੁਤ ਜ਼ਰੂਰੀ ਨੇ।
ਮਿਲਦੇ ਆ, ਮਿਲਦੇ। ਵਾਹ ਜੀ।
ਔਰ ਕਿਹੜੀ ਆ ਸਾਡੀ ਵਿਸ਼ਵ ਸਿਹਤ ਸੰਸਥਾ, ਉਹ ਕਹਿੰਦੇ ਆ ਵਰਲਡ ਲੈਵਲ ਤੇ ਵੀ ਇੱਕ ਬੰਦੇ ਨੂੰ ਤਿੰਨ ਸੌ ਗ੍ਰਾਮ ਸਬਜ਼ੀ ਰੋਜ਼ ਘੱਟੋ ਘੱਟ ਖਾਣੀ ਚਾਹੀਦੀ, ਇਹ ਬੜੀ ਜ਼ਰੂਰੀ ਆ,
ਜੀ ਜੀ। ਖਾਣੀ ਚਾਹੀਦੀ ਆ, ਤੰਦਰੁਸਤ ਰਹੋ,
ਹੂੰ
ਤੰਦਰੁਸਤ ਰਹੋਗੇ।
ਜੀ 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 ਜੀ
ਹੂੰ। ਅੱਛਾ ਡਾਕਟਰ ਸਾਹਿਬ, ਵਾਕਿਆ ਹੀ ਪੱਤੇਦਾਰ ਜਾਂ ਇਹਨਾਂ ਸਬਜ਼ੀਆਂ ਦੀ ਆਪਣੇ ਜੀਵਨ ਦੇ ਵਿੱਚ ਤਾਂ ਬਹੁਤ ਜ਼ਿਆਦਾ ਮਹੱਤਤਾ ਹੈ, ਤੇ ਪੰਜਾਬ ਦੇ ਵਿੱਚ ਪੱਤੇਦਾਰ ਸਬਜ਼ੀਆਂ ਦੀ ਆ ਜਿਹੜੀ ਆ ਕਾਸ਼ਤ ਹੁੰਦੀ ਵੀ ਬਹੁਤ ਆ।
ਜੀ ਜੀ।
ਇਹਦੀਆਂ ਕੁਝ ਮੁੱਖ ਕਿਸਮਾਂ ਜਿਹੜੀਆਂ ਉਹ ਕਿਹੜੀਆਂ ਨੇ? ਔਰ ਜੇ ਮੈਂ ਵਿਸ਼ੇਸ਼ ਗੱਲ ਕਰਾਂ, ਤੁਸੀਂ ਹੁਣੇ ਕਿਹਾ ਸੀਗਾ ਕਿ ਇਹਦੇ ਵਿੱਚ ਬਹੁਤ ਪੌਸ਼ਟਿਕ ਤੱਤ ਜਿਹੜੇ ਹੁੰਦੇ ਨੇ ਜਿਹੜੇ ਸਾਡੇ ਸਰੀਰ ਨੂੰ ਵਿਸ਼ੇਸ਼ ਤੌਰ ਤੇ ਚਾਹੀਦੇ ਆ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਜੀ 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 ਜੀ। ਪੱਤੇਦਾਰ ਦੇ ਵਿੱਚ ਮੇਨਲੀ ਜੇ ਅਸੀਂ ਆਪਦੀਆਂ ਰਵਾਇਤੀ ਫਸਲਾਂ ਦੀ ਗੱਲ ਕਰੀਏ ਨਾ ਜੀ, ਉਹਦੇ ਵਿੱਚ ਪਾਲਕ, ਮੇਥੀ, ਧਨੀਆ।
ਹੂੰ ਹੂੰ ਪਾਲਕ, ਮੇਥੀ ਤੇ ਧਨੀਆ ਇਹ
ਮੇਥੀ ਤੇ ਧਨੀਆ,
ਜੀ
ਲੱਗਾ ਹੋਇਆ ਹੁਣ ਜਨਾਬ।
ਹਾਂ, ਇਹ ਕੁਛ ਲੋਕ ਅਗੇਤਾ ਲਾ ਲੈਂਦੇ ਹੈਗੇ ਤੇ ਚੱਲਦਾ ਰਹਿੰਦਾ ਹੈਗਾ, ਕੋਈ
ਹਾਂਜੀ, ਬਿਲਕੁਲ
ਜੀ ਜੀ
ਐਡਾ ਉਹ ਨਹੀਂ ਹੈਗਾ ਵੀ ਆਪਾਂ ਇੱਕੋ ਉਹ 'ਚ ਹੀ ਕਹੀਏ ਵੀ ਇੱਕੋ ਟਾਈਮ 'ਚ ਹੀ ਲਾਉਣਾ।
ਟਾਈਮ 'ਚ ਹੀ ਲਾਉਣਾ।
ਜੀ।
ਹਾਂ
ਤੇ ਲੋਕ ਮੈਨੂੰ ਲੱਗਦਾ ਜੇ ਅਸੀਂ ਪਿੰਡਾਂ 'ਚ ਜਾਈਏ ਤਾਂ ਹਰ ਮੋਟਰ 'ਤੇ ਤੁਹਾਨੂੰ ਮਿਲੂਗਾ।
ਮਿਲੂ ਜੀ, ਮਿਲੂ ਜੀ।
ਬਿਲਕੁਲ ਜੀ, ਹਾਂ
ਹੈਂ, ਜੇ ਕਿਸੇ ਦੇ ਘਰੇ ਖੁੱਲ 'ਚ ਕੱਚੀ ਥਾਂ ਤਾਂ ਉੱਥੇ ਵੀ ਹੋਊਗਾ।
ਹਾਂ ਹਾਂ
ਜੀ।
ਅੱਜ ਕੱਲ੍ਹ ਤਾਂ ਕੋਵਿਡ ਤੋਂ ਬਾਅਦ ਮੈਂ ਦੇਖਿਆ ਜੀ ਲੋਕਾਂ ਨੇ ਫਲੈਟਾਂ 'ਚ ਵੀ ਲਾਇਆ ਹੋਇਆ ਹੈਗਾ, ਗਮਲਿਆਂ 'ਚ।
ਲਾਇਆ ਜੀ, ਲਾਇਆ
ਬਿਲਕੁਲ ਬਿਲਕੁਲ, ਇਹ ਵੀ ਗੱਲ ਕਰਨੀ ਤੁਹਾਡੇ ਨਾਲ।
ਹਾਂਜੀ,
ਹਾਂ।
ਲਾਇਆ
ਤੇ ਪੱਤੇਦਾਰ ਸਬਜ਼ੀਆਂ ਇਹ ਮੁੱਖ ਆ ਜੀ। ਯੂਨੀਵਰਸਿਟੀ ਵੱਲੋਂ ਇਹਨਾਂ ਦੀਆਂ ਵੈਰਾਈਟੀਜ਼ ਆ, ਕਿਹੜੀਆਂ ਕਿਸਮਾਂ ਨੇ।
ਹੂੰ
ਪਾਲਕ ਦੀ ਪੰਜਾਬ ਗਰੀਨ ਆ ਜੀ ਆਪਣੀ, ਬੜੀ ਵਧੀਆ ਕਿਸਮ ਆ।
ਹੂੰ ਹੂੰ
ਮੇਥੀ ਦੀ ਕਸੂਰੀ ਸੁਪਰੀਮ ਆ ਜੀ, ਇਹਨੂੰ ਕਸੂਰੀ ਮੇਥੀ ਵੀ ਕਹਿ ਦਿੰਦੇ ਅਸੀਂ।
ਹੂੰ ਹਾਂਜੀ ਹਾਂਜੀ।
ਜੀ ਜੀ।
ਤੇ ਇਹਦੀ ਧਨੀਏ ਦੀ ਹੈ ਕਿਹੜੀ ਹੈ ਜੀ, ਉਹ ਪੰਜਾਬ ਸੁਗੰਧ ਆ, ਉਹਦੀ ਸੁਗੰਧ ਬੜੀ
ਆਹਾ,
ਪੰਜਾਬ ਸੁਗੰਧ, ਹਾਂਜੀ ਹਾਂਜੀ।
ਅੱਛੀ ਆ। ਹਾਂਜੀ, ਇਹ
ਹੂੰ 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 ਹੂੰ
ਲਓ ਜੀ, ਫਿਰ ਤੇ ਬਹੁਤ ਵਧੀਆ ਗੱਲ ਆ। ਦੇਖੋ ਰਿਆੜ ਸਾਹਿਬ ਜੀ, ਪੱਤੇਦਾਰ ਸਬਜ਼ੀਆਂ ਦੀ ਵੈਸੇ ਵੀ ਆਪਾਂ ਕਈ ਵਾਰੀ ਕਈ ਸਬਜ਼ੀਆਂ ਐਸੀਆਂ ਜਿਹੜੀ ਸਬਜ਼ੀ ਵੀ ਲੱਗਦੀ ਆ, ਪੱਤੇ ਵੀ ਲੱਗਦੇ ਆ, ਜਿਵੇਂ
ਹਾਂ ਬਿਲਕੁਲ।
ਬਿਲਕੁਲ ਮੂਲੀ
ਮੂਲੀ ਹੈ ਨਾ, ਪੱਤੇ ਵੀ
ਮੂਲੀ ਆ, ਪੱਤੇ ਵੀ, ਹਾਂ
ਪੱਤੇ
ਖਾਂਦੇ ਆ ਉਹਦੇ, ਮੂਲੀ ਵੀ ਖਾਂਦੇ ਆ, ਤੇ ਦੋਵਾਂ ਦੇ ਵਿੱਚ ਹੀ ਕੋਈ ਨਾ ਕੋਈ ਖਣਿਜ ਪਦਾਰਥ ਜਿਹੜੇ ਆ ਉਹ ਹੁੰਦੇ ਆ।
ਹਾਂ ਹਾਂ, ਮੂਲੀ ਵੀ ਖਾਂਦੇ, ਹਾਂ ਹਾਂ।
ਡਾਕਟਰ ਸਾਹਿਬ ਜੀ, ਗੱਲ ਜਿੱਦਾਂ ਤੁਸੀਂ ਕੀਤੀ ਆ ਵੀ ਕਈ ਲੋਕ ਅਗੇਤੀਆਂ ਵੀ ਸਬਜ਼ੀਆਂ ਇਹ ਲਾ ਲੈਂਦੇ ਆ ਤੇ ਹੁੰਦੀਆਂ ਹੀ ਰਹਿੰਦੀਆਂ। ਵੈਸੇ ਜੇ ਗੱਲ ਕਰੀਏ ਅਸੀਂ ਵੀ ਪੱਤੇਦਾਰ ਸਬਜ਼ੀਆਂ ਲਈ ਜਿਹੜਾ ਢੁਕਵਾਂ ਮੌਸਮ ਤੇ ਮਿੱਟੀ ਕਿਹੋ ਜਿਹੀ ਹੋਣੀ ਚਾਹੀਦੀ ਹੈ ਤਾਂ ਕਿ ਅਸੀਂ ਵੱਧ ਤੋਂ ਵੱਧ ਪੈਦਾਵਾਰ ਕਰੀਏ ਤੇ ਮੁਨਾਫਾ ਵੀ ਕਮਾਈਏ?
ਜੀ।
ਹੂੰ
ਦੇਖੋ ਜੀ, ਇਹਨਾਂ ਦਾ ਮੌਸਮ, ਇਹ ਠੰਡੇ ਮੌਸਮ ਦੀਆਂ ਫਸਲਾਂ ਨੇ।
ਜੀ ਜੀ।
ਹੁਣ ਸਾਡੇ ਪਹਿਲਾਂ ਤਾਂ ਅਸੀਂ ਇਹਨੂੰ ਸਤੰਬਰ ਚ ਲਾਉਣਾ ਸ਼ੁਰੂ ਕਰ ਦਿੰਦੇ ਸੀਗੇ, ਬਹੁਤ ਅਗੇਤੀਆਂ, ਉਹਦੇ ਨਾਲ ਥੋੜ੍ਹਾ ਬਹੁਤ ਧੁੱਪ ਤੋਂ ਉਹ ਕਰ ਲੈਂਦੇ ਸੀ, ਪਰ ਉਹਦੇ ਵਿੱਚ ਸਾਨੂੰ ਉੱਗਣ ਦੀ ਪ੍ਰੋਬਲਮ ਆਉਂਦੀ ਆ, ਜਰਮੀਨੇਸ਼ਨ ਦੀ, ਤਾਂ ਉੱਗਣ ਸ਼ਕਤੀ ਥੋੜ੍ਹੀ ਘੱਟ ਜਾਂਦੀ ਆ।
ਹੂੰ ਹੂੰ ਜਰਮੀਨੇਸ਼ਨ ਦੀ ਪ੍ਰੋਬਲਮ। ਜੀ ਜੀ। ਹੂੰ
ਤਾਂ ਇਹਨੂੰ ਆਪਾਂ ਨਵੰਬਰ ਤੱਕ, ਮਿਡ ਨਵੰਬਰ, ਵੀਹ ਨਵੰਬਰ ਤੱਕ ਵੀ ਲਾ ਸਕਦੇ ਹਾਂ। ਪਰ ਜੇ ਆਪਾਂ ਕਮਰਸ਼ੀਅਲੀ ਲਾਉਣੀ ਆ, ਘਰਾਂ ਲਈ ਤਾਂ ਆਪਾਂ ਹਫ਼ਤੇ ਹਫ਼ਤੇ ਤੇ ਆਪਾਂ ਇਹਨੂੰ ਲਾ ਲੈਣੀ ਚਾਹੀਦੀ, ਤਾਂ ਜੋ ਆਪਾਂ ਨੂੰ ਲਗਾਤਾਰਤਾ ਦੇ ਵਿੱਚ ਪਰਿਵਾਰ ਨੂੰ ਸਬਜ਼ੀ ਮਿਲ ਸਕੇ।
ਜੀ। ਹਾਂ ਹਾਂ ਹਾਂ। ਮਤਲਬ ਇੱਕ ਲਾਓ ਹੋਈ ਤੇ ਦੂਜੀ ਲਾਤੀ, ਦੂਜੀ ਹੋਈ ਤੇ ਤੀਜੀ ਲਾਤੀ।
ਹਾਂ, ਨਹੀਂ ਨਹੀਂ, ਉਹਨੂੰ ਆਪਾਂ ਦੋ ਦੋ ਚਾਰ ਚਾਰ ਦਿਨਾਂ ਬਾਅਦ ਬੀਜ ਦੇ ਜਾਓ, ਤਾਂ ਜੋ ਉਹ ਪਹਿਲੇ ਪੱਤੇ ਤਿਆਰ ਹੋ ਗਏ ਉਹ ਲੈ ਲਓ, ਫਿਰ ਦੂਜੇ, ਫਿਰ ਤੀਜੇ, ਫਿਰ ਉਹਨਾਂ ਦੀ ਵਾਰੀ ਹੋ ਜਾਊਗੀ,
ਜੀ ਜੀ। ਹਾਂ
ਹੂੰ ਬਿਲ
ਤਾਂ ਜੋ ਖਰਾਬ ਨਾ ਜਾਵੇ।
ਜੀ। ਤੇ ਮਿੱਟੀ ਦੀ ਗੱਲ ਜੇ ਕਰੀਏ,
ਮਿੱਟੀ ਦੇ ਵਿੱਚ, ਇਹ ਮਿੱਟੀ ਤਕਰੀਬਨ ਸਾਰੀਆਂ ਮਿੱਟੀ 'ਚ ਹੋ ਜਾਂਦੀ ਹੈ ਜੀ, ਇਹਦੇ 'ਚ ਕੋਈ ਆਪਾਂ ਐ ਨਹੀਂ ਕਹਿ ਸਕਦੇ ਰੇਤਲੀ ਥੋੜ੍ਹੀ ਜਿਹੀ ਮਿੱਟੀ, ਪਰ ਇਹਦੇ ਵਿੱਚ ਮਿੱਟੀ 'ਚ ਖਾਦ ਮਿਲਾਉਣੀ, ਰੂੜੀ ਦੀ ਖਾਦ ਮਿਲਾਉਣੀ ਇਹਦੇ ਲਈ ਬਹੁਤ ਜ਼ਰੂਰੀ ਆ।
ਹੂੰ
ਖਾ ਰੂੜੀ ਦੀ ਖਾਦ ਕਿੰਨੀ ਮਿਲਾਵਾਂਗੇ ਉਨੇ ਤੱਤ ਹੋਣਗੇ, ਕਿਉਂਕਿ ਇਹ ਇਹ ਫਸਲਾਂ ਦੇ ਵਿੱਚ ਤਕਰੀਬਨ ਨੱਬੇ ਪਰਸੈਂਟ ਤੋਂ ਜ਼ਿਆਦਾ ਪਾਣੀ ਹੁੰਦਾ।
ਹਾਂ
ਹੂੰ
ਕਿੰਨਾ ਪਾਣੀ ਜ਼ਿਆਦਾ ਹੋਊਗਾ ਉਨੇ ਧਰਤੀ ਦੇ ਵਿੱਚੋਂ ਤੱਤ ਜ਼ਿਆਦਾ ਆਉਣਗੇ,
ਲਊਗਾ, ਬਿਲਕੁਲ ਜੀ
ਹਾਂ, ਤੇ
ਉਨੀ
ਬਿਲਕੁਲ।
ਇਹ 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 ਵੀ ਗੱਲ
ਤਾਕਤਵਰ ਹੋ।
ਹੂੰ
ਹੈ ਜੀ, ਪਾਣੀ ਵੀ ਸੁੱਕੀ ਆ,
ਹਾਂ ਜੀ,
ਹਾਂ
ਢੇਰ ਜਿਹੜਾ ਪਾਉਣਾ ਆਪਾਂ ਸੁੱਕਾ ਹੀ ਪਾਉਣਾ ਹੈ ਨਾ।
ਹਾਂਜੀ, ਹਾਂ
ਹਾਂ।
ਹਾਂ
ਅੱਛਾ ਡਾਕਟਰ ਸਾਹਿਬ, ਜਿਵੇਂ ਤੁਸੀਂ ਪਾਣੀ ਦੀ ਗੱਲ ਗੱਲ ਕਰਦੇ ਸੀਗੇ ਕਿ ਪਾਣੀ ਬਹੁਤ ਇਹ 'ਚ ਹੁੰਦਾ, ਤੇ ਇਹਨੂੰ ਆਪ ਨੂੰ ਪਾਣੀ ਕਿੰਨਾ ਕੁ ਚਾਹੀਦਾ?
ਜੀ।
ਭਈ ਜਿਸ ਤਰ੍ਹਾਂ ਹੁਣ ਕਣਕ ਝੋਨੇ ਨੂੰ ਪਾਣੀ ਅਸੀਂ ਲਾਉਂਦੇ ਜਾਂ ਹੋਰ ਸਬਜ਼ੀਆਂ ਨੂੰ ਲਾਉਂਦੇ ਹਾਂ, ਕਿੰਨੇ ਕੁ ਦਿਨਾਂ ਬਾਅਦ ਜਾਣੀ ਇਹਨੂੰ ਪਾਣੀ ਦੀ ਲੋੜ ਪੈਂਦੀ ਆ, ਜੇ ਆਪਾਂ ਪਾਲਕ, ਮੇਥੀ ਜਾਂ ਧਨੀਏ ਦੀ ਗੱਲ ਕਰੀਏ?
ਸੱਤ ਤੋਂ ਅੱਠ ਦਿਨ ਤਕਰੀਬਨ।
ਹੂੰ
ਬਾਕੀ ਜੇ ਹੁਣ ਅਸੀਂ ਅੰਦਰ ਕਿਤੇ ਉਹ 'ਚ ਲਾਇਆ, ਕਿਤੇ ਮੀਂਹ ਦਾ ਜਾਂ ਮੌਸਮ ਦੇ ਮੁਤਾਬਕ, ਬਸ ਸੱਤ ਤੋਂ ਅੱਠ ਦਿਨਾਂ ਬਾਅਦ ਇਹਨੂੰ ਪਾਣੀ ਦੀ ਲੋੜ ਪੈਂਦੀ ਹੈ।
ਹੂੰ ਪਾਣੀ ਦੀ ਜ- ਲੋੜ ਪੈਂਦੀ ਹੈ।
ਹਾਂ, ਕਿਉਂ ਸਰਦੀ ਹੁੰਦੀ ਹੈ, ਸੁੱਕਦਾ ਨਹੀਂ ਗਾ।
ਹੂੰ ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ, ਤਾਂ ਕਰਕੇ ਸੱਤ ਤੋਂ ਅੱਠ ਦਿਨ ਸਲਾਬ ਰਹਿੰਦੀ ਹੈ।
ਹਾਂ, ਸਲਾਬ ਰਹਿੰਦੀ ਹੈ ਮਾੜੀ ਮੋਟੀ।
ਹਾਂ ਬਿਲਕੁਲ।
ਹਾਂ, ਸਲਾਬ ਰਹਿੰਦੀ ਹੈ।
ਪਰ ਪਾਲਕ ਦੇ ਪੱਤੇ ਐ ਲਸ ਲਸ ਕਰਦੇ ਹੁੰਦੇ ਜਿੱਦਾਂ ਪਾਣੀ ਬੜਾ ਉਹਦੇ 'ਚ।
ਮੈਂ ਮੈਂ ਤਾਂ ਇਸੇ ਕਰਕੇ ਮਿੱਠਾ ਸਿੰਘ ਜੀ ਕਹਿਣਾ ਹੁੰਦਾ ਵੀ ਤੁਸੀਂ ਪਾਲਕ ਲਾਓ ਘਰੇ, ਨਾਲੇ ਤਾਂ ਖਾਣ ਦੇ ਕੰਮ, ਇੰਨੇ ਤੱਤ, ਨਾਲੇ ਹਰੇ ਹਰੇ ਵਾਈ,
ਹਾਂ ਹਾਂ, ਅਰੇ
ਹਰਿਆਵਲ
ਹਨਾ। ਅਸੀਂ ਫੁੱਲ ਬੂਟੇ ਲਾਉਣੇ ਆ ਤਾਂ ਹਰੇ ਵਾਈ ਲਈ ਲਾਉਣੇ ਆ ਨਾ।
ਨਹੀਂ,
ਹਾਂ, ਬਿਲਕੁਲ, ਹਰਿਆਲੀ ਲਈ ਲਾਉਂਦੇ ਹਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਗੱਲ ਤੁਹਾਡੀ ਦਰੁਸਤ ਹੈ ਡਾਕਟਰ ਸਾਹਿਬ।
ਇੱਕ ਕਾਜ ਦੋ ਦੋ
ਇੱਕ ਪੰਥ ਦੋ
ਦੋ
ਕਾਜ, ਇੱਕ
ਕਾਜ ਹੈ,
ਕਾ
ਬਾਤ ਦੋ ਕਾਜ ਭਲੀਆ
ਨਾਲੇ ਪੁੰਨ ਤੇ ਨਾਲੇ ਫਲੀਆਂ।
ਫਲੀਆਂ, ਹਾਂ ਹਾਂ
ਅੱਛਾ ਡਾਕਟਰ ਸਾਹਿਬ, ਇਦਾਂ ਵੀ ਜਿਵੇਂ ਅਸੀਂ ਲੋਕ ਬੀਜਦੇ ਹਾਂ ਫਸਲਾਂ, ਤੇ ਕਈ ਇਹੋ ਜਿਹੇ ਜੀਵ ਜੰਤੂ ਵੀ ਹੁੰਦੇ ਆ ਜਿਨ੍ਹਾਂ ਨੂੰ ਪਤਾ ਹੁੰਦਾ ਵੀ ਇਸ ਮੌਸਮ 'ਚ ਸਾਡੇ ਲਈ ਵੀ ਇਹ ਖੁਰਾਕ ਬਣਨੀ ਆ,
ਆ
ਜੀ।
ਹੈ ਨਾ? ਤੇ ਇਹ ਜਿਹੜੀਆਂ ਪੱਤੇਦਾਰ ਸਬਜ਼ੀਆਂ ਨੇ, ਇਹਨਾਂ ਨੂੰ ਕੋਈ ਕੀੜਾ ਮਕੌੜਾ ਜਾਂ ਬਿਮਾਰੀ ਰੋਗ ਲੱਗਦਾ? ਜੇ ਲੱਗਦਾ ਤੇ ਕਿਹੜਾ, ਤੇ ਇਹਦੇ ਤੋਂ ਅਸੀਂ ਇਹਨਾਂ ਦੀ ਰੋਕਥਾਮ ਕਿਵੇਂ ਕਰ?
ਮਿੱਠਾ ਸਿੰਘ ਜੀ, ਇਹਨੂੰ ਕੋਈ ਜ਼ਿਆਦਾ ਬਿਮਾਰੀ ਨਹੀਂ ਲੱਗਦੀ, ਕਿਉਂਕਿ ਅਸੀਂ ਕਦੋਂ ਪੱਤੇ ਹੁੰਦੇ ਨਾਲ ਦੀ ਨਾਲ ਅਸੀਂ ਤੋੜ ਲੈਂਦੇ ਹਾਂ।
ਹੂੰ ਹੂੰ
ਤੇ ਦੂਜੀ ਗੱਲ, ਇਹਦੇ ਤੇ ਅਸੀਂ ਕੋਈ ਸਪਰੇਅ ਜ਼ਿਆਦਾ ਰਕਮ ਸਿਫਾਰਸ਼ ਵੀ ਨਹੀਂ ਕਰਦੇ, ਕਿਉਂਕਿ ਇਹਦੇ ਵਿੱਚ ਇਹਨੇ ਅਸੀਂ ਸਿੱਧਾ ਖਾਣਾ ਹੁੰਦਾ ਤੇ ਕਿਹੜੇ ਇਹਦੇ 'ਚ ਕੈਮੀਕਲ ਹੁੰਦੇ ਆ ਉਹ ਇਹਦੇ 'ਚ ਬਹੁਤ ਸਾਰੇ ਰਹਿ ਜਾਂਦੇ ਆ।
ਹੂੰ ਹੂੰ
ਜੀ।
ਹੂੰ
ਤਾਂ ਇਹਦੇ ਤੇ ਮੈਂ ਕਹਿਣਾ ਚਾਹੂੰਗਾ ਵੀ ਇਹਦੇ ਤੇ ਕੋਈ ਸਪਰੇਅ ਨਹੀਂ ਕਰਨੀ ਚਾਹੀਦੀ।
ਹਾਂ ਹਾਂ ਹਾਂ
ਹੂੰ
ਇਹਦੇ ਤੇ ਕੋਈ ਨਾ ਤਾਂ ਕੋਈ ਜ਼ਿਆਦਾ ਕੀੜਾ ਮਕੌੜਾ ਆਉਂਦਾ, ਜੇ ਕੋਈ ਆ ਵੀ ਗਿਆ ਤਾਂ ਉਹ ਦੋ ਪੱਤੇ ਤੋੜ ਕੇ ਉਹਨੂੰ ਧਰਤੀ 'ਚ ਦੱਬ ਦਿਓ,
ਆ ਬਿਲਕੁਲ
ਹਾਂ ਹਾਂ
ਹੈ ਨਾ ਜੀ। ਪਰ ਕਿਉਂ ਫਿਰ ਜੇ ਘਰੇ ਲਾਈ ਹੋਈ ਆ ਅਸੀਂ ਫਿਰ ਤਾਂ ਬਿਲਕੁਲ ਵੀ ਨਹੀਂ ਕਰਨੀ।
ਬਿਲਕੁਲ ਬਿਲਕੁਲ। ਹੂੰ
ਕੋਈ ਦੇਸੀ ਤਰੀਕਾ ਵੀ ਹੈ ਕੋਈ?
ਦੇਸੀ ਤਰੀਕਾ ਵੈਸੇ ਲੋੜ ਪੈਂਦੀ ਨਹੀਂ ਇਹਦੇ 'ਚ ਜੀ।
ਹੂੰ
ਕਈ ਵਾਰੀ ਕੋਈ
ਵੈਸੇ ਉਹ ਸਾਡੇ ਕਿਸਾਨ ਵੀਰ ਬੜੇ ਸਿਆਣੇ
ਸਿਆਣੇ ਆ।
ਅਗਾਂਹ ਵਧੂ,
ਆ, ਉਹ ਕਰ ਲੈਂਦੇ ਕੋਈ ਨਾ ਕੋਈ ਜੁਗਾੜ,
ਜੁਗਾੜ ਕਰ ਲੈਂਦੇ ਆ, ਲੋੜ ਪੈਂਦੀ ਨਹੀਂ।
ਪਰ ਲੋੜ ਪੈਂਦੀ ਨਹੀਂ ਗੀ। ਹਾਂ,
ਅੱਛਾ ਡਾਕਟਰ ਸਾਹਿਬ, ਗੱਲ ਇਹ ਹੈ, ਮਿੱਠਾ ਸਿੰਘ ਜੀ ਵੀ ਹੁਣੇ ਗੱਲ ਕਰਨ ਦੇ, ਮੈਂ ਕਹਿੰਦੇ ਵੀ ਘਰੇ ਵੀ ਲਾਈ ਹੈ ਇਹ ਸਬਜ਼ੀ, ਤੇ ਮੈਂ ਕਿਹਾ ਘਰੇ ਕਿੱਥੇ ਲਾਈ, ਉਹ ਤੇ ਜਗ੍ਹਾ ਤੇ ਤੁਹਾਡੇ ਹੈ ਨਹੀਂ ਸੀ ਮੂਹਰੇ।
ਅੱਛਾ ਜੀ। ਅੱਜ ਕੱਲ੍ਹ ਹਾਂਜੀ।
ਕਹਿੰਦੇ ਕੋਠੇ ਤੇ ਲਾਈ ਆ, ਦੇਖ ਲਓ ਹੈਂ।
ਅੱਛਾ ਅੱਛਾ।
ਤੇ ਮੈਨੂੰ ਲੱਗਦਾ ਟ੍ਰੇਨਿੰਗ ਇਹ ਵੀ ਮਿੱਠਾ ਸਿੰਘ ਜੀ ਵੀ ਉੱਥੋਂ ਹੀ ਲੈ ਕੇ ਆਏ ਤੁਹਾਡੇ ਆ।
ਮੈਂ ਯੂਨੀਵਰਸਿਟੀ ਜਾਂਦਾ ਰਹਿਣਾ, ਇਹੋ ਜੀ ਕਿਹੜੀ ਗੱਲ ਆ
ਲੈ ਹੋ ਗਈ ਨਾ ਉਹ ਗੱਲ।
ਮੈਂ ਮੈਂ
ਦੱਸ।
ਅੱਛਾ ਸਾਨੂੰ ਇਹ ਦੱਸੋ ਭਈ ਹੁਣ ਜਗ੍ਹਾ ਹੈ ਨਹੀਂ ਤੇ ਤੁਸੀਂ, ਦੂਸਰੀ ਗੱਲ ਇਹ ਵੀ ਹਰ ਕੋਈ ਨਾ ਕੋਵਿਡ ਤੋਂ ਬਾਅਦ ਇੰਨਾ ਚੁਕੰਨਾ ਹੋ ਗਿਆ ਵੀ ਹਰ ਕੋਈ ਕਹਿੰਦਾ ਵੀ ਮੈਨੂੰ ਤੇ ਮਿਲੇ ਆਰਗੈਨਿਕ ਸਬਜ਼ੀ, ਤੇ ਦੂਜਾ ਭਾਵੇਂ
ਜੀ ਜੀ ਆਰਗੈਨਿਕ ਜੀ, ਜ਼ਹਿਰ ਖਾ ਲੈ।
ਆ ਜੋ ਮਰਜ਼ੀ ਖਾਏ।
ਜੋ ਮਰਜ਼ੀ ਖਾਏ। ਅੱਛਾ ਇਸੇ ਤਰ੍ਹਾਂ ਮਿੱਠਾ ਸਿੰਘ ਕਹਿਣ ਲੱਗ ਜਾਂਦੇ ਵੀ ਰਿਆੜ ਜੋ ਮਰਜ਼ੀ ਖਾਏ
ਹਾਂ
ਹਾਂਜੀ,
ਤੇ ਵੀ ਮੈਨੂੰ ਮਿਲੇ ਆਪਣੀ,
ਡਾਕਟਰ ਸਾਹਿਬ, ਇਹ ਗੱਲ ਮੰਨਦੇ ਹੈ ਹੋ ਤੁਸੀਂ, ਮੈਂ ਇਦਾਂ ਕਹਿੰਦਾ ਹੋਊਂਗਾ?
ਨਹੀਂ ਤੁਸੀਂ ਨਹੀਂ।
ਲੱਗਦਾ ਪਰ ਤੁਹਾਡੇ ਵਿੱਚ ਮੈਂ ਨਹੀਂ ਆਉਂਦਾ ਜੀ।
ਨਹੀਂ ਚਲੋ, ਹਾਸਾ ਹਾਸਾ ਠੱਠਾ ਸਾਡਾ ਚੱਲਦਾ।
ਤੇ ਹੀਰਾ ਸਿੰਘ ਜੀ ਇਹ ਦੱਸਿਓ ਤੁਸੀਂ ਕਿ ਜਦੋਂ ਆਰਗੈਨਿਕ ਸਬਜ਼ੀ ਆ, ਆ ਪੱਤੇਦਾਰ ਸਬਜ਼ੀ ਆ ਜਾਂ ਕੋਈ ਹੋਰ ਸਬਜ਼ੀ ਆ, ਧਨੀਆ ਵਾ, ਮੇਥੀ ਆ, ਤੇ ਹਰ ਕੋਈ ਕਹਿੰਦਾ ਵੀ ਮੈਂ ਰੂੜੀ ਪਾ ਕੇ ਤੇ ਉਹਨੂੰ ਬਣਾ ਲਾਂ, ਕੋਈ ਮੈਂ ਉਹਨੂੰ ਖਾਦ ਪਾਵਾਂ ਹੀ ਨਾ, ਵੀ ਉਹ ਜਿਹੜੇ ਆ ਉਹਦੇ ਸਾਨੂੰ ਜ਼ਿਆਦਾ ਲਾਭ ਕਿਵੇਂ ਹੁੰਦੇ?
ਜੀ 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 ਜੀ। ਤੁਹਾਡਾ ਕਹਿਣ ਦਾ ਮਤਲਬ ਵੀ ਉਹਦੇ 'ਚ ਆਪਾਂ ਰਸਾਇਣ ਨਹੀਂ ਪਾਉਣੇ?
ਜਾਂ ਬਿਲਕੁਲ ਨਹੀਂ ਜੀ, ਬਿਲਕੁਲ
ਨਹੀਂ, ਰਸਾਇਣ ਤਾਂ ਦੇਖੋ, ਰਸਾਇਣ ਤਾਂ ਫਿਰ ਰਸਾਇਣ ਹੀ ਹੈ ਜੀ, ਹੈ ਨਾ ਜੀ।
ਹਾਂਜੀ।
ਉਹ ਤਾਂ ਚਾਹੇ ਦਵਾਈ ਹੋਈ ਤੇ ਆਪਾਂ ਖੇਤੀਬਾੜੀ ਦੇ ਵਿੱਚ ਰਸਾਇਣ ਵਰਤਿਆ, ਪਰ ਇਹ ਕਿਹੜੀਆਂ ਪੱਤੇਦਾਰ ਸਬਜ਼ੀਆਂ ਨਾ ਜੀ, ਇਹਦੇ ਵਿੱਚ ਕੋਈ ਲੋੜ ਨਹੀਂ ਪੈਂਦੀ।
ਹੂੰ ਹੂੰ
ਰੂੜੀ ਦੀ ਖਾਦ ਜੇ ਚੰਗਾ ਤਾਂ ਉਹਦੇ 'ਚ ਤੱਤ ਜ਼ਿਆਦਾ ਆ ਜਾਣਗੇ।
ਹਾਂ, ਰੂੜੀ ਦੀ ਖਾਦ 'ਚ ਬਿਲਕੁਲ।
ਹਾਂਜੀ, ਉਹਦੇ 'ਚ ਇੱਕ ਉਹਦੀ ਗਰੋਥ ਵਧੀਆ ਹੋਊਗੀ ਔਰ ਉਹਦਾ ਕਿਹੜੇ ਪੱਤੇ ਆ ਲਸ਼ ਲਸ਼ ਕਰਦੇ, ਕਿਵੇਂ ਤੁਸੀਂ ਪਹਿਲਾਂ ਹੀ ਕਿਹਾ।
ਹੂੰ ਹੂੰ
ਤੇ ਕਿਹੜੀ ਤੁਸੀਂ ਦੂਜੀ ਗੱਲ ਕੀਤੀ ਮਿੱਠਾ ਸਿੰਘ ਜੀ ਨੇ ਵੀ ਘਰ ਲਾਈ ਆ, ਮੈਨੂੰ ਲੱਗਦਾ ਵੀ ਹਰ ਘਰ ਦੇ ਵਿੱਚ ਪਾਲਕ ਤਾਂ ਲਾਉਣੀ ਜ਼ਰੂਰੀ ਹੈ ਜੀ,
ਹੂੰ ਹਾਂ
ਜੀ।
ਕਿਉਂਕਿ ਇਹਦੇ ਵਿੱਚ ਇੰਨੇ ਕੁ ਜ਼ਿਆਦਾ ਤੱਤ ਆ ਜੀ।
ਹੂੰ
ਖੁਰਾਕੀ ਮਾਹਰ ਦੱਸਦੇ ਆ ਕਿ ਵੀ ਇਹਨੂੰ ਅੱਜ ਕੱਲ੍ਹ ਲੋਕਾਂ ਨੂੰ ਐਸਿਡਿਟੀ ਦੀ, ਕਬਜ਼ ਦੀ ਬੜੀ ਪ੍ਰੋਬਲਮ ਆ,
ਹੂੰ
ਹਾਂ ਹੈ ਜੀ, ਹੈ ਹੈ।
ਹਾਂ ਨਾ ਜੀ। ਇਹ ਇਹ ਕਿਹੜਾ ਸਰਦੀ ਦੇ ਵਿੱਚ ਤੁਸੀਂ ਜੇ ਆਪ ਜੇ ਤੁਸੀਂ ਆਪਦੇ ਬਚਪਨ ਦੀ ਦੇਖੋ ਤਾਂ ਤੁਸੀਂ ਦੇਖੋਗੇ ਵੀ ਸਾਡੇ ਪਾਲਕ ਤੇ ਅੱਧਾ ਸਾਗ ਮਿਲਾ ਕੇ ਹਫ਼ਤੇ 'ਚ ਦੋ ਵਾਰੀ ਬਣਦਾ ਸੀ, ਤਿੰਨ ਦਿਨ ਖਾਈ ਜਾਂਦੇ ਸੀਗੇ,
ਹੂੰ ਹੂੰ ਬਿਲਕੁਲ ਬਿਲਕੁਲ।
ਛੇ ਦਿਨ ਲੰਘ ਜਾਂਦੇ ਸੀ।
ਹਾਂ
ਛੇ ਦਿਨ ਲੰਘ ਜਾਂਦੇ ਸੀਗੇ, ਹਨਾ ਜੀ। ਦੇਖੋ ਕਿੱਡੇ ਸਾਡੇ ਪੁਰਖੇ ਸਿਆਣੇ ਸੀਗੇ,
ਹੂੰ ਹਾਂ
ਜੀ ਜੀ।
ਹਨਾ ਜੀ। ਉਹਦੇ ਨਾਲ ਕੀ ਸੀ, ਸਾਡਾ ਸਾਨੂੰ ਤੱਤ ਵੀ ਮਿਲ ਜਾਂਦੇ ਸੀ ਸਰਦੀ 'ਚ, ਸਰੀਰ ਨੂੰ ਊਰਜਾ ਵੀ ਮਿਲ ਜਾਂਦੀ ਸੀਗੀ ਤੇ ਸਾਡਾ ਤੰਦਰੁਸਤ ਰਹਿੰਦੇ ਸੀ।
ਹਾਂ ਹੂੰ ਤੇ ਕੋਈ ਆਇਰਨ ਦਾ ਕੈਪਸੂਲ ਨਹੀਂ ਕਰਦਾ,
ਕੋਈ ਕੋਈ ਆਇਰਨ ਦਾ ਕੈਪਸੂਲ ਨਹੀਂ ਸੀ,
ਉਹ ਪਾਲਕ 'ਚ ਭਰੀ ਹੁੰਦੀ ਐ ਆਇਰਨ ਨਾਲ ਵੈਸੇ ਹੀ।
ਉਹੀ ਤਾਂ ਮੈਂ ਗੱਲ ਕਰਦਾ।
ਕੋਈ ਕੋਈ ਹੱਡੀਆਂ ਦੀ ਕੈਲਸ਼ੀਅਮ ਦੀ ਨਹੀਂ, ਕੈਲਸ਼ੀਅਮ ਬਹੁਤ ਉਹਦੇ 'ਚ,
ਬਹੁਤ ਜ਼ਿਆਦਾ ਜੀ, ਬਹੁਤ।
ਹਾਂ ਜੀ।
ਬਾਕੀ ਤੱਤ ਵੀ ਬਹੁਤ ਆ ਰਿਆੜ ਸਾਹਿਬ
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਅੱਛਾ, ਆਪਣਾ ਹੀਰਾ ਸਿੰਘ ਜੀ, ਇੱਕ ਗੱਲ ਹੋਰ ਹੈ। ਚਲੋ ਅਸੀਂ ਘਰੇਲੂ ਬਗੀਚੀ ਦੀ ਵੀ ਗੱਲ ਕੀਤੀ ਵੀ ਸਾਨੂੰ ਲਾਣੀ ਚਾਹੀਦੀ ਹੈ, ਆਪਣੇ ਲਈ ਤੇ ਘੱਟੋ ਘੱਟ ਲਾਣੀ ਚਾਹੀਦੀ।
ਜੀ। ਲਾਉਣੀ ਚਾਹੀਦੀ ਬਿਲਕੁਲ
ਪਰ ਤੇ ਜੇ ਅਸੀਂ ਇਹਦਾ ਇਹਦੀ ਆਰਥਿਕ ਪੱਧਰ ਤੇ ਗੱਲ ਕਰੀਏ ਵੀ ਸਾਡੇ ਕਈ ਕਿਸਾਨ ਵੀਰ ਹੈਗੇ ਨੇ ਜਿਹੜੀ ਸਬਜ਼ੀਆਂ ਦੀ ਕਾਸ਼ਤ ਕਰਦੇ ਨੇ, ਆਰਥਿਕ ਪੱਧਰ ਤੇ ਇਹਦੇ ਸਾਨੂੰ ਕਿਹੜੇ ਕਿਹੜੇ ਫਾਇਦੇ ਆ?
ਜੀ। ਜੀ। ਦੇਖੋ ਜੀ, ਆਰਥਿਕ ਕਿਹੜੇ ਮੇਰੇ ਕਿਸਾਨ ਵੀਰ ਕਿ ਇਹਨਾਂ ਕੋਲ ਜ਼ਮੀਨ ਘੱਟ ਆ ਜੀ, ਇੱਕ ਤਾਂ ਇਹ ਨਗਦੀ ਵਾਲੀ ਫਸਲ ਆ।
ਹੂੰ
ਹੂੰ
ਦੇਖੋ ਜੀ, ਲਾਵਾਂਗੇ ਇੱਕ ਮਹੀਨੇ 'ਚ ਪੱਚੀ ਤੀਹ ਪੈਂਤੀ ਦਿਨ 'ਚ ਤਿਆਰ ਹੋ ਜਾਂਦੀ ਹੈ, ਗੁੱਟੀਆਂ ਬਣਾ ਕੇ ਜੀ।
ਜੀ ਜੀ,
ਔਰ ਇਹ ਜੀ ਫਸਲ ਆ, ਤੁਸੀਂ ਭੋਗ ਤੋਂ ਲੈ ਕੇ ਵਿਆਹ ਤੱਕ ਪਾਲਕ ਦੀ ਸਬਜ਼ੀ ਲਓਗੇ,
ਲੈ ਕਿਆ ਬਾਤ ਹੈ ਜੀ।
ਦੇਖ ਲਓ ਜੀ ਜੀ, ਹਾਂਜੀ
ਹੈ ਨਾ ਜੀ। ਤਾਂ ਇਹਦੀ ਲੋੜ ਹਰ ਵਕਤ ਰਹਿੰਦੀ ਆ।
ਹੂੰ
ਜੀ ਜੀ,
ਤਾਂ ਸਾਡੇ ਕਿਸਾਨ ਵੀਰ ਕੋਈ ਇਹਨੂੰ ਅਗੇਤੀ ਜਾਂ ਵਿਆਹਾਂ ਦੇ ਸਿਸਟਮ, ਵਿਆਹਾਂ ਦੇ ਦੌਰਾਨ ਤਾਂ ਉਹ ਚੰਗਾ ਮੁਨਾਫਾ ਕਮਾ ਸਕਦੇ ਆ।
ਹੂੰ ਹੂੰ
ਹਾਂ ਹਾਂ ਹਾਂ
ਥੋੜ੍ਹਾ ਜਿਹਾ ਉਹਨਾਂ ਨੂੰ ਉਹ ਕਹਿੰਦੇ ਹੁੰਦੇ ਵੀ ਜੰਤਰੀ ਫੜਨੀ ਪਊਗੀ ਵੀ
ਹੂੰ
ਹਾਂ
ਕਦੋਂ ਤੇ ਕਿੱਥੇ ਲੋੜ ਆ,
ਹਾਂ ਬਿਲਕੁਲ ਬਿਲਕੁਲ
ਹਾਂ,
ਹੈ ਨਾ ਜੀ।
ਬਿਲਕੁਲ। ਹੂੰ
ਇਹ ਟਾਈਮ ਟਾਈਮ ਸਮੇਂ ਦੀ ਬਹੁਤ ਨਜ਼ਾਕਤ ਆ।
ਟਾਈਮ ਟਾਈਮ ਦੀ ਗੱਲ ਆ ਜੀ ਜੀ।
ਹੂੰ ਹੂੰ
ਤਾਂ ਇਹਦੇ ਵਿੱਚ ਫਾਰਮ ਸਾਡੇ ਕਿਸਾਨ ਵੀਰ ਬਹੁਤ ਅੱਛਾ ਮੁਨਾਫਾ ਕਮਾ ਸਕਦੇ ਆ, ਕਮਾ ਵੀ ਰਿਹਾ ਜੀ।
ਕਮਾ ਵੀ ਰਹੇ ਆ ਜੀ ਮਿੱਠਾ ਸਿੰਘ ਜੀ।
ਕਮਾ ਰਹੇ ਆ, ਇਹੋ ਜਿਹੀ ਗੱਲ ਨਹੀਂ।
ਹੂੰ ਹਾਂ
ਹੁਣ ਤੇ ਸਬਜ਼ੀਆਂ ਦੇ ਤਰੀਕੇ ਕਈ ਆ ਗਏ,
ਹਾਂਜੀ ਹਾਂਜੀ,
ਹਾਂ
ਸੁਰੰਗਾਂ 'ਚ ਬੀਜਦੇ ਆ
ਸੁਰੰਗਾਂ 'ਚ
ਹਾਂ ਜੀ ਬਿਲਕੁਲ,
ਸਬਜ਼ੀਆਂ,
ਬਿਲਕੁਲ ਬਿਲਕੁਲ।
ਪੋਲੀ ਹਾਊਸ ਆ ਗਏ,
ਪੋਲੀ
ਹੁਣ ਤਾਂ ਜੀ ਉਹ
ਕਈ ਆ ਗਏ।
ਹਾਊਸ, ਨੈਟ ਹਾਊਸ।
ਕੀ ਮੈਂ ਕਈ ਕਿਸਾਨ ਵੀਰਾਂ ਨੂੰ ਜਾਣਦਾ ਜੀ, ਉਹ ਲਾਉਂਦੇ ਆ ਨਾਲ ਦੀ ਨਾਲ ਉਹ ਜੜੋਂ ਹੀ ਪੱਟ ਕੇ ਅੱਜ ਕੱਲ੍ਹ ਉਹ ਕਰ ਦਿੰਦੇ ਨੇ ਵੀ ਉਹਨੂੰ ਵੱਢਣ ਦੀ ਲੋੜ ਨਾ ਪਵੇ, ਕੱਟਣ ਦੀ,
ਅੱਛਾ,
ਹੂੰ
ਹਾਂ ਹਾਂ ਹਾਂ
ਲੇਬਰ ਬਾਜੇ ਉਹਨੂੰ ਵੱਢੋ, ਉੱਥੇ ਨਾਲ ਹੀ ਐਂ ਬਣਾਓ ਗੁੱਛੀ ਤੇ ਮਾਰਕੀਟ 'ਚ ਸਿੱਧੇ ਵੇਚ ਦਿਓ।
ਹੂੰ ਹੂੰ
ਔਰ ਜੇ ਇੱਕ ਵਾਰੀ ਤੁਹਾਡਾ ਘਰ ਦਾ ਪਾਲਕ ਲੈ ਗਿਆ ਕੋਈ, ਉਹ
ਹੂੰ
ਹਾਂ ਹਾਂ,
ਦੁਬਾਰੇ ਤੁਹਾਨੂੰ ਲੱਭੂਗਾ, ਉਹਦਾ
ਆ
ਇਹ ਤੇ ਇਹ ਤੇ ਹੁੰਦਾ ਹੀ ਹੈ,
ਟੇਸਟ ਦਾ ਇੰਨਾ ਫਰਕ ਪੈ ਜਾਂਦਾ
ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਤੇ ਹੁੰਦਾ ਹੀ ਹੈ, ਇਹ ਤੇ ਹੁੰਦਾ।
ਅੱਛਾ ਡਾਕਟਰ ਸਾਹਿਬ, ਆ ਜਿਹੜੀਆਂ ਇਹ ਹਰੇ ਪੱਤੇਦਾਰ ਸਬਜ਼ੀਆਂ ਖਾਣ ਨਾਲ ਕਿਹੜੇ ਕਿਹੜੇ ਰੋਗ ਜਿਹੜੇ ਆ ਵਿਸ਼ੇਸ਼ ਤੌਰ ਤੇ ਉਹਨਾਂ ਤੋਂ ਬਚਾਅ ਹੁੰਦਾ, ਔਰ ਜੇ ਮੈਂ ਗੱਲ ਕਰਾਂ ਕਿ ਆ ਵਿਸ਼ੇਸ਼ ਤੌਰ ਤੇ ਗਰਭਵਤੀ ਔਰਤਾਂ ਵਾਸਤੇ ਇਹ ਕਿਵੇਂ ਸਹਾਈ ਹੁੰਦੀ?
ਜੀ।
ਤੁਸੀਂ ਦੇਖਿਆ ਹੋਣਾ ਸਾਡੇ ਪੁਰਾਣੇ ਸਮਿਆਂ 'ਚ ਸੁਕਾ ਕੇ ਵੀ ਰੱਖਦੇ ਸੀ ਲੋਕ ਸਬਜ਼ੀਆਂ ਨੂੰ, ਬਹੁਤ ਸਾਰੀਆਂ ਨੂੰ।
ਹਾਂਜੀ।
ਇਹ ਕਿਹੜੇ ਕਿਵੇਂ ਪਾਲਕ ਦੇ ਵਿੱਚ ਨਾ ਫੋਲਿਕ ਐਸਿਡ ਬੜਾ ਹੁੰਦਾ ਜੀ, ਫੋਲੇਟ,
ਹੂੰ।
ਅੱਛਾ।
ਉਹ ਪ੍ਰੈਗਨੈਂਸੀ ਦੌਰਾਨ ਜਦੋਂ ਗਰਭਵਤੀ ਔਰਤ ਹੁੰਦੀ ਹੈ ਬੱਚੇ ਦੇ ਵਿਕਾਸ ਲਈ ਬਹੁਤ ਜ਼ਰੂਰੀ ਆ।
ਹੂੰ।
ਦੂਜੇ ਇਹਦੇ 'ਚ ਸਭ ਤੋਂ ਵੱਧ ਆਇਰਨ ਹੁੰਦਾ,
ਹੂੰ।
ਹੂੰ,
ਜਦੋਂ ਬੱਚੇ ਦੀ ਡਿਵੈਲਪਮੈਂਟ ਹੋ ਰਹੀ ਹੈ ਉਦੋਂ ਉਹਨੂੰ ਲੋਹਾ ਦੀ ਬਹੁਤ ਜ਼ਰੂਰਤ, ਨਾਲ ਹੀ ਕੈਲਸ਼ੀਅਮ।
ਹਾਂ, ਬਿਲਕੁਲ ਬਿਲਕੁਲ। ਹੂੰ।
ਤਾਂ ਜਿਹੜੇ ਖੁਰਾਕੀ ਮਾਹਰ ਆ ਸਾਡੇ ਉਹ ਦੱਸਦੇ ਆ ਵੀ ਇਹ ਤਿੰਨੇ ਚੀਜ਼ਾਂ ਇੱਕ ਗਰਭਵਤੀ ਔਰਤ ਲਈ ਬਹੁਤ ਜ਼ਰੂਰੀ ਨੇ,
ਹੂੰ। ਅੱਛਾ, ਵਾਹ।
ਬੱਚੇ ਦੀ ਸਿਹਤ ਲਈ, ਬੱਚਾ ਤੰਦਰੁਸਤ ਹੋਣ ਲਈ ਬੜੀਆਂ ਜ਼ਰੂਰੀ ਨੇ।
ਹੂੰ। ਹੂੰ। ਹੂੰ।
ਤਾਂ ਕਰਕੇ ਇਹ ਇਹਦੀ ਮਹੱਤਤਾ ਹੋਰ ਵੀ ਵੱਧ ਜਾਂਦੀ ਹੈ ਜੀ।
ਹੋਰ ਵੀ ਵੱਧ ਜਾਂਦੀ ਆ। ਤੇ ਵੈਸੇ ਵੀ ਮਿੱਠਾ ਸਿੰਘ ਜੀ ਵੇਖੋ, ਧਨੀਆ ਹੋਵੇ ਜਾਂ ਇਹ ਪਾਲਕ ਹੋਵੇ ਜਾਂ ਮੇਥੀ ਹੋਵੇ, ਤੇ ਜਦੋਂ ਆਪਣੀ ਸਬਜ਼ੀ 'ਚ ਪਾ ਲਈਦੇ ਸਵਾਦ ਹੀ ਵੱਖਰਾ ਹੋ ਜਾਂਦਾ।
ਬਹੁਤ ਵਧੀਆ ਗੱਲ। ਵੱਖਰਾ ਜੀ ਵੱਖਰਾ, ਬਿਲਕੁਲ ਬਿਲਕੁਲ, ਗੱਲ ਤੁਹਾਡੀ ਸਹੀ ਆ। ਅੱਛਾ ਡਾਕਟਰ ਸਾਹਿਬ, ਗੱਲ ਇਹ ਹੁੰਦੀ ਆ ਕਿ ਸਾਡੀ ਤੁਹਾਡੀ ਉਮਰ ਦੇ ਲੋਕ ਜਿਹੜੇ ਆ ਨਾ, ਉਹ ਇਸ ਗੱਲ ਦੀ ਮਹੱਤਤਾ ਨੂੰ ਸਮਝਦੇ ਆ,
ਹੂੰ।
ਬਿਲਕੁਲ ਜੀ, ਬਿਲਕੁਲ
ਪਰ ਜੇ ਅੱਜ ਕੱਲ੍ਹ ਗੱਲ ਕਰੀਏ ਬੱਚਿਆਂ ਦੀ ਜਾਂ ਨੌਜਵਾਨ ਪੀੜ੍ਹੀ ਦੀ, ਉਹ ਕਈ ਤੇ ਇਹਨੂੰ ਘਾਹ ਫੂਸ ਹੀ ਦੱਸਦੇ ਆ।
ਜੀ, ਬਿਲਕੁਲ ਜੀ, ਬਿਲਕੁਲ।
ਬਿਲਕੁਲ ਜੀ, ਬਿਲਕੁਲ ਜੀ।
ਨਹੀਂ,
ਹੂੰ।
ਹਾਂਜੀ
ਸਾਫ਼ ਗੱਲ ਆ,
ਆ
ਹਾਂਜੀ ਹਾਂਜੀ।
ਹੈ ਨਾ?
ਜਦੋਂ ਸਾਗ ਬਣਾਈਦਾ ਨਾ ਤੇ ਉਹ ਇਹਨੂੰ ਪੱਠੇ ਹੀ ਦੱਸਦੇ।
ਹਾਂ ਹਾਂ, ਸਹੀ ਗੱਲ ਆ। ਨਹੀਂ ਤੇ ਪੱਠੇ ਖਾ ਕੇ ਜੇ ਮੱਝ ਦੁੱਧ ਦੇ ਸਕਦੀ ਤੇ ਅਸੀਂ ਤਗੜੇ ਨਹੀਂ ਰਹਿ ਸਕਦੇ
<laughs>
ਹੈ। ਤੇ ਇਹ ਸਾਡੇ ਅਸੀਂ ਕੋਈ ਇਹੋ ਜਿਹੇ ਨੁਕਤੇ ਦੱਸੋ ਵੀ ਪਾਲਕ, ਮੇਥੀ, ਸਰੋਂ, ਸਾਗ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਨਾ ਸਾਡੀ ਖੁਰਾਕ ਦਾ ਇੱਕ ਹਿੱਸਾ ਬਣ ਸਕਣ।
ਹੂੰ।
ਤੁਹਾਡਾ ਨਾ ਜੀ ਕਿਹੜਾ ਸਵਾਲ ਆ ਨਾ ਬਹੁਤ ਵਾਜਿਬ ਆ।
ਹੂੰ। ਹਾਂ ਬਿਲਕੁਲ।
ਜੀ ਜੀ।
ਜਿਹੜੀ ਅੱਜ ਦੀ ਸਾਡੀ ਯੂਥ ਆ ਨਾ ਜਾਂ ਯੰਗ ਜਨਰੇਸ਼ਨ ਆ ਗਈ, ਉਹ ਅੱਜ ਕੱਲ੍ਹ ਆਨਲਾਈਨ ਚੀਜ਼ਾਂ ਮੰਗਾਉਣ ਲੱਗ ਗਈ, ਖਾਣ ਤੋਂ ਲੈ ਕੇ ਪੀਣ ਤੋਂ ਲੈ।
ਨਹੀਂ, ਆਨਲਾਈਨ ਸਾਗ ਮੰਗਾ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ।
ਹਾਂਜੀ, ਨਹੀਂ ਜੀ, ਉਹ ਮਿਲਦੇ ਨਹੀਂ ਨਾ, ਉਹ ਮਿਲਦੇ ਨਹੀਂ ਜੀ। ਜੰਕ ਫੂਡ ਜ਼ਿਆਦਾ ਵੱਧ ਗਿਆ ਜੀ ਬੱਚਿਆਂ 'ਚ,
ਜੀ ਜੀ ਜੀ
ਹਾਂ ਵੱਧ ਗਿਆ, ਬਹੁਤ ਵੱਧ ਗਿਆ।
ਹੈ ਨਾ ਜੀ, ਔਰ ਘਰੇ ਬਣੀ ਦਾਲ ਸਬਜ਼ੀ ਬਹੁਤ ਘੱਟ ਪ੍ਰੈਫਰ ਕਰਦੇ,
ਹੂੰ।
ਜੀ ਜੀ।
ਹੈ ਨਾ ਜੀ।
ਕਰਦੇ ਜੀ। ਹੂੰ।
ਮੈਂ ਇਹਦੇ ਲਈ ਕਾਫੀ ਲੋਕਾਂ ਨੂੰ ਜਾਂ ਮੇਰੇ ਕੋਲ ਕਿਹੜੇ ਮਿਲਦੇ ਆ ਜਾਂ ਆਪਣੇ ਜਾਣਕਾਰਾਂ ਨੂੰ ਇਹ ਕਹਿਣਾ ਹੁੰਦਾ ਵੀ ਤੁਸੀਂ ਨਾ ਇਹਨੂੰ ਪਾਲਕ ਨੂੰ ਨਾ ਆਟੇ 'ਚ ਗੁੰਨ ਲਓ,
ਹੂੰ।
ਹਾਂ,
ਠੀਕ ਆ।
ਆਟੇ 'ਚ ਗੁੰਨ ਕੇ ਉਹ ਖਾ ਲਓ, ਤੁਹਾਨੂੰ ਤੱਤ ਵੀ ਮਿਲ ਜਾਣਗੇ, ਰੋਟੀ ਦਾ ਸਵਾਦ ਵੀ ਬਣ ਜੂ ਤੇ ਰੋਟੀ ਲਚਕੀਲੀ ਵੀ ਹੋ ਜਾਂਦੀ ਹੈ।
ਹੂੰ। ਹੂੰ। ਹੂੰ।
ਮਿੱਸੀ ਰੋਟੀ ਬੜੀ ਸਵਾਦ ਬਣਦੀ
ਹਾਂ ਬਿਲਕੁਲ,
ਹਾਂ ਜੀ,
ਪਾਲਕ ਵਾਲੀ।
ਬਹੁਤ ਸਵਾਦ ਜੀ, ਬਹੁਤ ਸਵਾਦ, ਨਾਲ ਹੋਵੇ ਦਹੀਂ।
ਤੇ ਉਹ ਤੁਸੀਂ ਦੇਖੋ ਜੀ ਮੇਥੀ ਦੇ ਪਰੌਂਠੇ ਖਾਓ, ਕਿੱਡਾ
ਹਾਂ।
ਹਾਂ ਬਿਲਕੁਲ
ਸਵਾਦ ਹੈ ਜੀ।
ਹੂੰ,
ਬਿਲਕੁਲ ਬਿਲਕੁਲ।
ਇਹ ਚੀਜ਼ਾਂ ਸਾਨੂੰ ਇੱਦਾਂ ਦਾਲ ਸਬਜ਼ੀ 'ਚ ਪਾ ਕੇ ਕਿਵੇਂ ਵੀ ਆ ਸਾਨੂੰ ਬੱਚਿਆਂ ਨੂੰ ਜ਼ਰੂਰ ਖਵਾਉਣੀ ਚਾਹੀਦੀ।
ਬਿਲਕੁਲ ਬਿਲਕੁਲ। ਹੂੰ।
ਨਹੀਂ, ਮੈਂ ਤੇ ਕਈ ਵਾਰੀ ਨਾ ਆਪਣੇ ਘਰੋਂ ਕਹਿਣਾ ਹੁੰਦਾ ਉਹਨਾਂ ਨੂੰ, ਅੱਗੇ ਕੀ ਹੁੰਦਾ ਸੀ ਨਾ ਰਿਆੜ ਸਾਹਿਬ, ਤੁਹਾਨੂੰ ਯਾਦ ਹੋਣਾ, ਇੱਕ ਗੋਲੀ ਆਲੂ ਆਉਂਦੇ ਹੁੰਦੇ ਸੀ ਨਿੱਕੇ ਨਿੱਕੇ ਬਰੀਕ ਬਰੀਕ ਜੇ,
ਹੂੰ।
ਹਾਂਜੀ ਹਾਂਜੀ ਹਾਂਜੀ,
ਛੋਟੇ।
ਹੈ ਨਾ, ਆ ਹੈ ਨਾ, ਉਹ ਛਿਲੜਾ ਸਮੇਤ ਹੀ ਆ ਮੇਥੀ 'ਚ ਪਾ ਕੇ ਬਣਾ ਲਈਦੇ ਸੀ,
ਮੇਥੀ 'ਚ ਪਾ ਕੇ ਜੀ, ਆਲੂ ਮੇਥੀ ਦੀ ਸਬਜ਼ੀ ਜੀ, ਬਿਲਕੁਲ।
ਹੂੰ, ਬਿਲਕੁਲ ਜੀ, ਬਹੁਤ ਛੋਟੇ ਛੋਟੇ।
ਹੈ ਨਾ। ਉਹ ਪਰੌਂਠੀ ਨਾਲ ਐਡੇ ਕੁ ਸਵਾਦ ਲੱਗਦੇ
ਹੂੰ।
ਹਾਂ
ਸੀ, ਨਾਲੇ ਖੁਰਾਕੀ ਤੱਤ ਮਿਲ ਗਏ,
ਬਿਲਕੁਲ।
ਨਾਲੇ ਬਿਲਕੁਲ
ਨਾਲੇ ਸਵਾਦ ਦਾ ਸਵਾਦ।
ਸਵਾਦ ਦਾ ਸਵਾਦ।
ਵੀ ਸਾਡੀਆਂ ਰਵਾਇਤੀ ਨੇ ਨਾ ਜੀ, ਇਹ ਸਾਡੀਆਂ ਰਵਾਇਤੀ ਚੀਜ਼ਾਂ ਨੇ।
ਹਾਂ ਬਿਲਕੁਲ। ਆ ਉਹਦੇ ਉਹ ਬਾਜ਼ਾਰ ਦੇ ਵਿੱਚ ਉਹ ਪਕੌੜੇ ਵੀ ਮਿਲਦੇ ਹੁੰਦੇ ਸੀ, ਸ਼ਰਲਾ ਆਲੂ,
ਹੂੰ। ਹੂੰ।
ਹਾਂਜੀ, ਨਹੀਂ ਆ ਮੇਥੀ ਤੇ ਪਾਲਕ ਦੇ ਪਕੌੜੇ ਬਹੁਤ ਮੈਂ ਮੈਂ ਜੀ ਦੇਖਿਆ
ਹੈ ਨਾ। ਬਹੁਤ ਜੀ, ਅੱਗੇ ਅੱਗੇ ਤੇ ਚੱਲਦੇ ਹੀ ਮੇਥੀ ਪਾਲਕ ਦੇ ਸੀ।
ਹੂੰ।
ਲੁਧਿਆਣੇ ਇੱਕ ਦਿਨ ਮੈਂ ਕਿਸੇ ਉਹ 'ਚ ਗਿਆ ਮਿਠਾਈ ਦੀ ਦੁਕਾਨ 'ਤੇ, ਬਹੁਤ ਵੱਡੀ, ਉੱਥੇ ਡਾਕਟਰ ਸਾਹਿਬ ਪਾਲਕ ਦੇ ਸਪੈਸ਼ਲ ਲਿਖਿਆ ਹੋਇਆ ਸਮੋਸੇ ਔਰ ਰੇਟ ਦੁੱਗਣਾ।
ਜੀ ਜੀ। ਹਾਂ ਹਾਂ। ਆਹਾ,
ਆਹੋ ਜੀ, ਜਦੋਂ ਉਹਨੇ ਲਿਖਤਾ ਤਾਂ ਫਿਰ ਹੋਣਾ ਹੀ ਆ।
ਚਲੋ ਗੱਲ ਇਹ ਹੁੰਦੀ ਡਾਕਟਰ ਸਾਹਿਬ, ਕਿਸੇ ਵੀ ਰੂਪ 'ਚ ਜਾਏ
ਹਾਂ।
ਕਿਸੇ ਵੀ ਰੂਪ 'ਚ
ਹੂੰ।
ਪੇਟ 'ਚ ਤੇ ਜਾਣੀ ਚਾਹੀਦੀ ਹੈ
ਪੇਟ 'ਚ ਜਾਣ, ਬਿਲਕੁਲ
ਆ ਬਿਲਕੁਲ।
ਜੀ।
ਅੱਛਾ ਡਾਕਟਰ ਸਾਹਿਬ, ਗੱਲ ਇਹ ਹੈ ਕਿ ਹੁਣ ਵੇਖੋ, ਤੁਹਾਡੀ ਇਹ ਗੱਲਬਾਤ ਸੁਣ ਕੇ ਨਾ ਹਰ ਦਰਸ਼ਕ ਇਹ ਕਹਿਣ ਲੱਗ ਗਿਆ ਵੀ ਘੱਟ ਤੋਂ ਘੱਟ ਹੋਰ ਕੁਛ ਲਾਵਾਂ ਜਾਂ ਨਾ ਲਾਵਾਂ, ਪਾਲਕ, ਮੇਥੀ ਤੇ ਧਨੀਆ ਤੇ ਜ਼ਰੂਰ ਲਾਵਾਂ ਘਰ।
ਜੀ, ਜ਼ਰੂਰ ਬਿਲਕੁਲ ਲਾਉਣਾ ਚਾਹੀਦਾ
ਜਿਹੜੀ ਤੁਸੀਂ ਘਰੇਲੂ ਬਗੀਚੀ ਦੀ ਗੱਲ ਕਰਦੇ ਹੁੰਦੇ ਹੋ, ਯੂਨੀਵਰਸਿਟੀ ਕਿੱਟਾਂ ਵੀ ਦਿੰਦੀ ਹੈ ਸਬਜ਼ੀ ਦੀਆਂ, ਉਹਦੇ ਬਾਰੇ ਥੋੜ੍ਹਾ ਜਿਹਾ ਵਿਸਤਾਰ ਚ ਦੱਸ ਦਿਓ ਸਾਡੇ ਦਰਸ਼ਕਾਂ ਨੂੰ ਵੀ ਘਰ ਘਰ ਦੇ ਵਿੱਚ ਨਾ ਕਮ ਸੇ ਕਮ ਇਹ ਚੀਜ਼ਾਂ ਤਾਂ ਲਾ ਲੈਣ।
ਜੀ। ਜੀ ਜੀ।
ਆ ਜਿਵੇਂ ਡਾਕਟਰ ਸਾਹਿਬ ਗੱਲ ਕੀਤੀ, ਮੈਂ ਕੋਠੇ ਤੇ ਲਾਈ, ਮੈਂ ਤੇ ਲਾਈ ਗਮਲਿਆਂ 'ਚ ਵੱਡੇ ਵੱਡਿਆਂ 'ਚ।
ਮੈਂ ਉਹ ਮਿੱਠਾ ਸਿੰਘ ਜੀ ਇਹਨੂੰ ਡਾਕਟਰ ਸਾਹਿਬ ਨੇ ਕਿਹਾ ਵਿਸਤਾਰ ਚ ਦੱਸੋ।
ਹਾਂ ਬਿਲਕੁਲ।
ਸਾਡੇ ਨਾ ਤਿੰਨ ਤਰ੍ਹਾਂ ਦੇ ਆ।
ਹਾਂ ਜੀ ਜੀ,
ਹਾਂ
ਇੱਕ ਤਾਂ ਕਿਵੇਂ ਪਿੰਡਾਂ ਵਾਲਾ ਸਾਡਾ ਘਰੇਲੂ ਬਗੀਚੀ ਹੋ ਗਈ, ਖੁੱਲਾ ਜਗ੍ਹਾ ਹੋ ਗਈ ਵੀ ਕਨਾਲ ਜਗ੍ਹਾ ਪਈ ਆ, ਲਾਤੀ ਮੋਟਰ ਤੇ ਨਿਆਈ ਵਾਲੇ ਖੇਤ ਲਾਤੀ,
ਆਹ ਹੂੰ ਬਿਲਕੁਲ ਬਿਲਕੁਲ।
ਹਾਂ ਲਿਆਤੀ।
ਹਨਾ ਜੀ।
ਹੂੰ
ਤੇ ਦੂਜਾ ਸਾਡਾ ਇੱਕ ਮਾਡਲ ਹੈਗਾ ਜੀ ਛੇ ਬਾਏ ਛੇ ਮੀਟਰ ਦਾ।
ਹਾਂਜੀ।
ਅੱਛਾ ਜੀ
ਉਹ ਕਿਵੇਂ ਆਪਣੇ ਛੋਟੇ ਸ਼ਹਿਰ ਆ ਜੀ, ਤਿੰਨ ਸੌ ਗਜ ਘਰ ਆ, ਦੋ ਸੌ ਗਜ ਆ, ਉਹਦੇ ਚ ਆਪਾਂ ਨੱਕ ਮਰਲਾ ਡੇਢ ਮਰਲਾ ਕੱਢ ਸਕਦੇ ਆ।
ਹੂੰ ਲਾ ਸਕਦੇ ਹਾਂ। ਹਾਂ।
ਜੀ ਜੀ,
ਤੀਜਾ ਮਾਡਲ ਹੈਗਾ ਜੀ ਸਾਡਾ ਕਿੰਨਾ ਕੋਲੇ ਕੱਚੀ ਜਗ੍ਹਾ ਹੀ ਹੈ ਨਹੀਂ,
ਹੂੰ
ਹਾਂ
ਕਿਉਂ ਕੋਈ ਫਲੈਟ 'ਚ ਰਹਿੰਦਾ ਜਾਂ ਕਿਸੇ ਦਾ ਵਿਚਾਰੇ ਦਾ ਘਰ ਸੌ ਗਜ ਦਾ, ਵੱਡੇ ਸ਼ਹਿਰਾਂ 'ਚ ਮਹਿੰਗੇ ਆ ਜੀ, ਉਹ ਆਪਦੀ ਗਮਲਿਆਂ 'ਚ ਲਾ ਸਕਦਾ ਜਾਂ ਆਪਣੀ ਛੱਤ 'ਤੇ ਲਾ ਸਕਦਾ।
ਹੂੰ ਹੂੰ ਬਿਲਕੁਲ।
ਜੀ ਜੀ।
ਹੂੰ
ਔਰ ਇਹ ਮੈਨੂੰ ਲੱਗਦਾ ਵੀ ਕਿਹੜੀ ਘਰੇਲੂ ਬਗੀਚੀ ਹੈ ਨਾ ਜੀ, ਇਹ ਦੁਨੀਆ ਦਾ ਸਭ ਤੋਂ ਵੱਡਾ ਸ਼ੌਂਕ ਆ।
ਹੂੰ ਆ ਬਿਲਕੁਲ ਜੀ।
ਇਹ ਡਾਕਟਰ ਆ ਇੱਕ ਜੇ ਅਸੀਂ ਲਿਆ ਜਾਈ
ਹਾਂ ਤੁਸੀਂ, ਮੈਂ ਹੋਰ ਤੁਹਾਨੂੰ ਅਗਲੀ ਗੱਲ ਦੱਸਦਾ, ਔਰ ਜੋ ਖੁਸ਼ੀ ਤੁਹਾਨੂੰ ਇਹਨੂੰ ਦੇਖ ਕੇ ਫੁੱਲ ਖਿੜਦਾ, ਉਹਨੂੰ ਫਰੂਟ ਬਣਦਾ, ਉਹਦਾ ਪੱਤਾ ਬਣਦਾ, ਫਿਰ ਉਹਨੂੰ ਕੱਟ ਕੇ ਖਾਣ ਦਾ ਜੋ ਸਵਾਦ ਆ ਨਾ,
ਜੀ।
ਹਾਂ,
ਹਾਂ ਕਿਤੇ
ਇਹ ਆਨੰਦ ਕਿਤੇ।
ਕਿਤੇ ਵੀ ਨਹੀਂ ਜੀ, ਕਿਤੇ
ਨਹੀਂ ਹੈਗਾ।
ਹਾਂ।
ਵੀ ਨਹੀਂ। ਵਾਹ।
ਔਰ ਦੂਜੀ ਗੱਲ ਸਭ ਤੋਂ ਵੱਡੀ, ਤੁਹਾਡੇ ਬੱਚੇ ਕੁਦਰਤ ਨਾਲ ਜੁੜਦੇ ਆ,
ਹਾਂ
ਹੂੰ ਬਿਲਕੁਲ।
ਤੁਹਾਡੇ ਗਲਹਿਰੀਆਂ ਆਉਣਗੀਆਂ ਉੱਥੇ, ਕੀੜੇ ਮਕੌੜਿਆਂ ਨੇ ਵੀ ਆਉਣਾ।
ਆ ਹਾਂ, ਸੌ ਗੱਲਬਾਤ ਜੀ।
ਹਾਂ ਜੀ, ਸਵੇਰੇ ਉੱਠਦੇ ਸਾਰ ਤੁਹਾਨੂੰ ਉੱਥੇ ਦੇਖਦੇ ਆ, ਅੱਖਾਂ ਨੂੰ ਹਾਂ ਹਰਿਆਵਲ, ਬਿਲਕੁਲ ਜੀ।
ਉਹ ਅੱਖਾਂ ਨੂੰ ਹੀ ਬੜਾ ਦੇਈ ਐ ਹਰਿਆਵਲ ਪੈਂਦੀ ਜਦੋਂ, ਬਹੁਤ ਸੋਹਣਾ ਲੱਗਦਾ ਜਿੱਦਾਂ।
ਹਾਂ, ਨਾਲੇ ਪਤਾ ਲੱਗਦਾ।
ਔਰ ਤੁਹਾਡੇ ਬੱਚਿਆਂ ਨੂੰ ਪਤਾ, ਅੱਜ ਕੱਲ੍ਹ ਬੱਚੇ ਨੂੰ ਪੁੱਛ ਲਓ ਮੂਲੀ ਕਿੱਥੇ ਲੱਗਦੀ ਆ, ਉਹਨੂੰ ਪਤਾ ਨਹੀਂ ਵੀ ਦਰਖਤ ਤੇ ਲੱਗਦੀ ਆ ਕਿ ਥੱਲੇ ਲੱਗਦੀ ਆ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਨਹੀਂ ਜੀ ਸਹੀ ਗੱਲ ਆ, ਰੂਟ
ਉਹ ਕਹਿੰਦਾ ਹੋਣਾ ਲੱਗ
ਹਾਂ
ਤੇ ਫਰੂਟ 'ਚ ਫਰਕ ਨਹੀਂ ਪਤਾ।
ਹਾਂ, ਨਹੀਂ ਪਤਾ।
ਪਤਾ ਨਹੀਂ ਜੀ, ਪਤਾ ਨਹੀਂ ਜੀ।
ਹਾਂ ਨਹੀਂ ਪਤਾ।
ਹਾਂ ਜੀ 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 ਜੀ
ਚਲੋ ਠੀਕ ਹੈ ਜੀ। ਦੇਖੋ ਰਿਆੜ ਸਾਹਿਬ, ਗੱਲ ਇਹ ਆ ਵੀ ਇਹ ਚੀਜ਼ਾਂ ਖਾਵਾਂਗੇ ਤੇ ਤੰਦਰੁਸਤ ਰਵਾਂਗੇ ਹੈਂ,
ਹਾਂ ਹਾਂ, ਤੰਦਰੁਸਤ ਰਵਾਂਗੇ ਬਿਲਕੁਲ ਜੀ।
ਜੀ,
ਔਰ ਬੱਚਿਆਂ ਨੂੰ ਵੀ ਚਾਹੀਦਾ ਵੀ ਇਹ ਚੀਜ਼ਾਂ ਸਾਰੀਆਂ ਖਾਣੀਆਂ, ਆਦਤ
ਆਦਤ ਪਾਉਣੀ ਚਾਹੀਦੀ ਹੈ,
ਧਿਆਨ ਦੇਣ ਇੱਧਰ।
ਪਾਉਣੀ ਚਾਹੀਦੀ ਆ।
ਹਾਂ
ਹੁਣ ਗੱਲ ਕਰੀਏ ਮੌਸਮ ਦੀ, ਕਿਉਂਕਿ ਮੌਸਮ ਆ ਇਸ ਖੇਤੀਬਾੜੀ ਆ।
ਕਰੀਏ ਜੀ। ਹਾਂ, ਖੇਤੀਬਾੜੀ ਹੈ ਜੀ ਬਿਲਕੁਲ।
ਜਿਹੜਾ ਮੌਸਮ ਆ ਇਹ ਜਿਹਦੇ ਤਾਪਮਾਨ ਦੀ ਗੱਲ ਕਰੀਏ ਤੇ ਜਲੰਧਰ ਵੱਧ ਤੋਂ ਵੱਧ ਅਠਾਈ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਰਿਹਾ ਤੇ ਘੱਟ ਤੋਂ ਘੱਟ ਪੰਦਰਾਂ ਦਸ਼ਮਲਵ ਚਾਰ। ਗੁਰਦਾਸਪੁਰ 'ਚ ਸਤਾਈ ਦਸ਼ਮਲਵ ਪੰਜ ਤੇ ਬਾਰਾਂ ਡਿਗਰੀ ਸੈਲਸੀਅਸ, ਫਿਰੋਜ਼ਪੁਰ 'ਚ ਇਕੱਤੀ ਦਸ਼ਮਲਵ ਇੱਕ ਤੇ ਪੰਦਰਾਂ ਦਸ਼ਮਲਵ ਸੱਤ, ਪਟਿਆਲਾ 'ਚ ਵੱਧ ਤੋਂ ਵੱਧ ਉਨੱਤੀ ਦਸ਼ਮਲਵ ਸੱਤ ਤੇ ਘੱਟ ਤੋਂ ਘੱਟ ਸੋਲਾਂ ਡਿਗਰੀ ਸੈਲਸੀਅਸ, ਅੰਮ੍ਰਿਤਸਰ 'ਚ ਵੱਧ ਤੋਂ ਵੱਧ ਅਠਾਈ ਦਸ਼ਮਲਵ ਨੌਂ ਤੇ ਘੱਟ ਤੋਂ ਘੱਟ ਚੌਦਾਂ ਦਸ਼ਮਲਵ ਛੇ ਤੇ ਬਠਿੰਡੇ 'ਚ ਜੀ ਵੱਧ ਤੋਂ ਵੱਧ ਇਕੱਤੀ ਦਸ਼ਮਲਵ ਪੰਜ ਤੇ ਘੱਟ ਤੋਂ ਘੱਟ ਪੰਦਰਾਂ ਦਸ਼ਮਲਵ ਦੋ ਡਿਗਰੀ ਸੈਲਸੀਅਸ ਤਾਪਮਾਨ ਰਿਹਾ। ਤੇ ਮੌਸਮ ਦੇ ਬਾਰੇ ਇਹਨਾਂ ਨੇ ਜਿਹੜੀ ਖਬਰ ਘੱਲੀ ਆ ਵੀ ਮੌਸਮ ਆਮ ਤੌਰ ਤੇ ਖੁਸ਼ਕ ਰਹੇਗਾ। ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਡੇ ਇਸ ਪ੍ਰੋਗਰਾਮ ਸੰਬੰਧੀ ਕਿਸੇ ਵੀ ਤਰ੍ਹਾਂ ਦਾ ਕੋਈ ਸੁਝਾਅ ਦੇਣਾ ਚਾਹੁੰਦੇ ਹੋ, ਸਾਨੂੰ ਤੁਸੀਂ ਖਤ ਲਿਖ ਸਕਦੇ ਆ, ਸਾਨੂੰ ਤੁਸੀਂ ਈਮੇਲ ਵੀ ਕਰ ਸਕਦੇ ਆ। ਖਤ ਲਿਖਣ ਲਈ ਸਾਡਾ ਪਤਾ ਇਸ ਤਰ੍ਹਾਂ: ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, DDPunjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਇੱਕ ਚਾਰ ਚਾਰ ਸਿਫਰ ਸਿਫਰ ਇੱਕ ਤੇ ਸਾਡਾ ਈਮੇਲ ਐਡਰੈਸ ਹੈ D D Punjabi Jalandhar at Gmail dot com. ਕਿਸਾਨ ਵੀਰੋ ਤੇ ਭੈਣੋ, ਇੱਕ ਵਾਰੀ ਫੇਰ ਅੱਜ ਦੇ ਇਸ ਪਵਿੱਤਰ ਦਿਹਾੜੇ ਗੁਰਪੁਰਬ ਦੀਆਂ ਆਪ ਜੀ ਨੂੰ ਲੱਖ ਲੱਖ ਵਧਾਈਆਂ ਹੋਣ। ਹੱਸਦੇ ਰਹੋ, ਵਸਦੇ ਰਹੋ, ਕੰਮ ਕਰੋ, ਮਿਹਨਤ ਕਰੋ, ਲਗਾਤਾਰ ਮਿਹਨਤ ਕਰੋ, ਕਿਰਤ ਕਰੋ। ਵੇਖਦੇ ਰਹੋ ਤੇ ਸਬਸਕ੍ਰਾਈਬ ਕਰੋ ਸਾਡਾ ਚੈਨਲ DDPunjabi. ਹੁਣ ਸਾਨੂੰ ਇਜਾਜ਼ਤ ਦਿਓ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੇ ਜੈ ਹਿੰਦ।
ਜੀ।
ਜੈ ਹਿੰਦ ਜੀ।
ਜੈ ਹਿੰਦ ਜੀ, ਜੈ।